ਅੱਛਾ।
ਹਾਂਜੀ ਹਾਂ, ਉਹਦੇ ਵਿੱਚ ਪਾ ਕੇ
ਕੋਈ
ਹੂੰ
ਤੇ
ਕੋਈ ਆਪਣਾ ਰੈਂਚ ਨਹੀਂ ਚੱਕਣਾ, ਕੋਈ ਚਾਬੀ ਨਹੀਂ ਚੱਕਣੀ, ਬਸ ਇਹਦਾ
ਹੂੰ
ਬਸ ਇਹਦੇ ਨਾਲ ਹੀ ਹੋ ਜਾਣਾ ਜੀ।
ਕੰਮ ਐਂ ਖਾਣ ਹੋਣਾ ਜੀ, ਚਾਬੀ ਦਾ ਚੱਕਣੀ ਨਹੀਂ ਦਿੰਦੇ।
ਇਹਦੇ ਨਾਲ ਕਿਵੇਂ ਕਿੱਧਰ ਨੂੰ ਕਰਨਾ ਹੈ?
ਬਸ ਇਹਦੇ ਵਿੱਚ ਪਾ ਕੇ ਜੀ, ਇਹਦੇ ਵਿੱਚ ਪਾ ਲਿਆ, ਇਹਦੇ ਵਿੱਚ ਪਾ ਕੇ ਜਦੋਂ ਉੱਥੇ ਲੌਕ ਦੇ ਵਿੱਚ ਫਸ ਜਾਣਾ ਉਹਨੇ, ਆ ਫਸ ਗਿਆ ਬਸ ਜੀ।
ਹੂੰ ਹੂੰ ਹਾਂ
ਬਸ ਉੱਥੋਂ ਉਹਦਾ ਲੌਕ ਖੋਲ ਦੇਣਾ ਉਹਦਾ, ਬਸ ਇੱਥੋਂ ਗੇੜਾ ਦੇ ਦੇਣਾ ਇਹਨੂੰ, ਉਹਨੇ ਅੱਗੇ ਹੋ ਜਾਣਾ ਰੋਟਰ ਨੇ।
ਹਾਂ, ਲੌਕ ਖੁੱਲ ਗਿਆ। ਓਕੇ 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 ਓਕੇ, ਕੀ ਬਾਤ।
ਹਾਂ, ਇਹ ਆਪਣੀ ਕੱਲੀ ਮਸ਼ੀਨ ਦੇ ਵਿੱਚ ਹੈ ਜੀ ਇਹਦੇ ਵਿੱਚ।
ਹੂੰ ਬਈ ਵਾਕਈ ਪ੍ਰੀਤ, ਜਪਾਨ ਵਾਲੇ ਜਪਾਨ। ਜਿਹੜੇ ਆ ਜਿਹੜੀ ਆ ਆ ਚੀਜ਼ ਇਹਦੇ ਵਿੱਚ ਦਿੱਤੇ ਹੋਇਆ ਗੈਪ ਦਿੱਤੇ, ਇਹਨੂੰ ਠੰਡਾ
ਬਟ ਬਟ ਨੂੰ ਬਲਟਣ ਗਿੱਲੀ ਹੈ।
ਹਾਂਜੀ ਹਾਂ, ਇਹਨੂੰ ਠੰਡਾ ਰੱਖਣ ਵਾਸਤੇ ਲੱਗਿਆ।
ਰਹਿਣ ਵਾਸਤੇ, ਮਤਲਬ ਇਹਦੇ ਵਿੱਚ ਨਾਲ ਹਵਾ ਜਾਵੇ
ਹਾਂਜੀ ਹਾਂ, ਸਾਰਿਆਂ ਦੇ ਬਿੱਟ ਲੱਗਿਆ ਹੋਇਆ, ਇੰਡੀਆ 'ਚ ਆਪਣੀ ਕਿਸੇ ਮਸ਼ੀਨ ਦੇ ਲੱਗਿਆ ਨਹੀਂ ਮਿਲੂਗਾ ਹੋਰ।
ਹੀ ਆ ਗਿਆ ਨਾ ਇਹ ਜਿੱਥੇ ਇਹਨੇ ਚੱਲਣਾ।
ਹਾਂਜੀ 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 ਹਾਂ ਹਾਂ, ਜਿਹਦੇ ਨਾਲ ਇਹਨੇ ਖਹਿ ਕੇ ਵੱਢਣਾ ਜੀ।
ਅੱਛਾ, ਇਹ ਇਹ ਤੇ ਫਿਰ ਬਲੇਡ ਲੱਗਿਆ ਉਹਦੇ ਬਿੱਟ ਲੱਗ।
ਇਹ ਤੇ ਫੇਰ ਬਿੱਟ ਲੱਗਿਆ ਹੋਇਆ ਜੀ।
ਹੁਣ ਨਾ ਮਸ਼ੀਨ ਦੀ ਆਵਾਜ਼ ਚੈੱਕ ਕਰਿਓ, ਮੈਂ ਤੁਹਾਨੂੰ ਆਵਾਜ਼ ਸੁਣਾਉਣਾ। ਕੁਤਰਾ ਦੇਖੋ, ਕੁਤਰਾ ਵੀ ਕਮਾਲ ਆ ਸੱਜਣੋ। ਅਸੀਂ ਹੈਗੇ ਆ ਇਸ ਵਕਤ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਵਾਲੇ ਉਸ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਵਿੱਚ ਆ। ਅਸਲ ਦੇ ਵਿੱਚ ਇਹ ਕੰਪਨੀ ਦੇ ਮਾਲਕ ਬਹੁਤ ਸ਼ਰਧਾ ਰੱਖਦੇ ਆ ਤੇ ਇਸ ਕਰਕੇ ਉੱਥੇ ਸੇਵਾ ਕਰਨ ਗਏ ਸੀ। ਆਜੋ ਬਾਕੀ ਦੀ ਗੱਲਬਾਤ ਕੰਪਨੀ ਨਾਲ ਕਰਦੇ ਆ। ਬਹੁਤ ਸ਼ਾਨਦਾਰ ਮਾਹੌਲ ਆ ਸੱਜਣੋ, ਬੱਦਲਵਾਈ ਬਣੀ ਵੀ ਆ, ਬੜੇ ਸੋਹਣੇ ਅਸੀਂ ਖੇਤ ਦੇ ਵਿੱਚ ਖੜੇ ਆ ਜਿੱਥੇ ਬਹੁਤ ਚੰਗੀ ਮਸ਼ੀਨਰੀ ਖੜੀ ਆ। ਅੱਜ ਸਾਡੇ ਕੋਲੇ ਦੋ ਦੇਸ਼ਾਂ ਦੀ ਮਸ਼ੀਨਰੀ ਆ, ਇੱਕ ਜਪਾਨ ਦੀ ਮਸ਼ੀਨਰੀ ਆ, ਇੱਕ ਕੋਰੀਆ ਦੀ ਮਸ਼ੀਨਰੀ ਆ। ਆਪਾਂ ਦੋਨੇ ਮਸ਼ੀਨਾਂ ਬਾਈ ਜੀ ਕਲਾਸ ਵਾਲਿਆਂ ਦਾ ਕੋਈ ਆ ਜਿਹੜੇ ਮਤਲਬ ਇਹ ਕੰਮ ਕਰਦੇ ਆ, ਤਿੰਨੇ ਪਾਰਟਨਰ ਆ ਵੀਰ ਹੋਣੀ, ਜੀ ਕਲਾਸ ਆ ਇਹਨਾਂ ਦੀ ਕੰਪਨੀ ਆ। ਤੇ ਇਹ ਨਾ ਨਾਲ ਦੀ ਨਾਲ ਤਾਂ ਇੱਕ ਤੋਂ ਹੋਰ ਦੇਖੋ, ਆਲ ਇਨ ਵਨ ਪੈਕੇਜ ਹੈ ਤੁਹਾਡੇ ਲਈ। ਤੁਸੀਂ ਅਚਾਰ ਪਵਾਉਣਾ ਤਾਂ ਵੀ ਤੁਹਾਡੇ ਲਈ ਇਹ ਵੀਡੀਓ ਕੰਮ ਦੀ ਆ, ਤੁਸੀਂ ਮਸ਼ੀਨਾਂ ਖਰੀਦਣੀਆਂ ਤਾਂ ਵੀ ਤੁਹਾਡੇ ਲਈ ਇਹ ਵੀਡੀਓ ਕੰਮ ਦੀ ਆ, ਕਿਉਂਕਿ ਬਾਈ ਹੁਣੀ ਇਹ ਦੋਨੇ ਕੰਮ ਹੀ ਕਰਦੇ ਆ। ਤੁਸੀਂ ਮੱਕੀ ਵੇਚਣੀ ਆ ਤਾਂ ਵੀ ਕੰਮ ਦੀ ਆ, ਜੇ ਤੁਸੀਂ ਅਚਾਰ ਖਰੀਦਣਾ ਤਾਂ ਵੀ ਤੁਹਾਡੇ ਕੰਮ ਦੀ ਆ। ਮਤਲਬ ਸਾਰਾ ਕੁਝ ਹੀ ਬਾਈ ਹੁਣੀ ਕਰਦੇ ਆ। ਸਭ ਤੋਂ ਪਹਿਲੀ ਗੱਲ, ਆਹ ਮੁੰਡਿਆਂ ਦੀ ਉਮਰ ਦੇ ਹਿਸਾਬ ਨਾਲ ਇਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਐਡੀ ਉਮਰ ਦੇ ਜਵਾਕ ਤਾਂ ਆਮ ਤੌਰ ਤੇ ਮਾਪਿਆਂ ਦੇ ਫਿਕਰ ਵਾਲੀ ਗੱਲ ਹੀ ਹੁੰਦੀ ਆ ਵੀ ਇਹ ਕੀ ਕਰਨਗੇ, ਕਿੱਥੇ ਜਾਣਗੇ। ਤਾਂ ਇਹ ਬੰਦਿਆਂ ਨੇ ਕੰਪਨੀ ਖੜੀ ਕਰਤੀ, ਵਿਦੇਸ਼ਾਂ ਤੋਂ ਲਿਆ ਕੇ ਮਸ਼ੀਨਰੀ ਹੈ ਜਿਹੜੀ ਇੰਪੋਰਟ ਕਰਕੇ ਉਹ ਕਿਸਾਨਾਂ ਦੇ ਵਿੱਚ ਦਿੰਦੇ ਆ। ਆਪਾਂ ਅੱਜ ਗੱਲ ਕਰਾਂਗੇ ਵੀ ਜਪਾਨ ਕਿਉਂ ਅੱਗੇ ਆ, ਜਪਾਨ ਵਾਕਿਆ ਹੀ ਅੱਗੇ ਆ ਕਿ ਨਹੀਂ ਅੱਗੇ, ਸਾਡੀ ਮਸ਼ੀਨਰੀ ਉੱਥੇ ਖੜੀ ਆ ਕਿ ਨਹੀਂ ਖੜੀ। ਆਪਾਂ ਸਾਰੀ ਗੱਲਬਾਤ ਬਾਈ ਹੁਣਾਂ ਨਾਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਕੋਲ ਦੋ ਮਸ਼ੀਨਾਂ, ਇੱਕ ਕੋਰੀਆ ਦੀ, ਇੱਕ ਜਪਾਨ ਦੀ।
ਹਾਂਜੀ ਹਾਂ, ਇੱਕ ਇੱਕ ਜਪਾਨ ਦੀ।
ਤਾਂ ਜਪਾਨ ਸਭ ਤੋਂ ਘੈਂਟ ਦੇਸ਼ ਆ ਹੁਣ ਤੱਕ ਤਕਨੀਕ ਦੇ ਮਸਲੇ।
ਹਾਂਜੀ ਹਾਂਜੀ ਹਾਂ ਹਾਂ, ਤਕਨੀਕ ਦੇ ਵਿੱਚ।
ਸਭ ਤੋਂ ਪਹਿਲਾਂ ਫਿਰ ਜਪਾਨ ਤੇ ਹੀ ਗੱਲ ਕਰੀਏ।
ਹਾਂਜੀ ਹਾਂਜੀ ਹਾਂ।
ਆਪਾਂ ਜਪਾਨ ਤੇ ਗੱਲ ਕਰਦੇ, ਕੋਰੀਆ ਦੀ ਵੀ ਗੱਲ ਕਰਾਂਗੇ, ਜਪਾਨ ਤੇ ਗੱਲ ਕਰਦੇ ਆ।
ਕੋਰ ਜਪਾਨ ਵਾਲੀ ਮਸ਼ੀਨ ਤੁਹਾਡੀ ਨਿਗਾਹ ਦੇ ਵਿੱਚ, ਤੁਸੀਂ ਜੰਗ ਮੁੰਡਿਆਂ ਸਾਰਾ ਕੁਝ ਸਰਚ ਕਰਦੇ ਆ, ਜਪਾਨ ਦੀ ਮਸ਼ੀਨ ਲਿਆ ਕੇ ਵੇਚਣ ਦਾ ਜਾਂ ਲਿਆ ਕੇ ਚਲਾਉਣ ਦਾ ਸਬੱਬ ਕਿਵੇਂ ਬਣਿਆ?
ਹਾਂਜੀ ਹਾਂਜੀ। ਸਬੱਬ ਦਾ ਅਸੀਂ ਨਾ ਜੀ ਉਰੇ ਥੋੜ੍ਹਾ ਜਿਹਾ ਲੋਕਲ ਮਸ਼ੀਨਾਂ ਤੋਂ ਮਤਲਬ ਕਿ ਲਾ ਲਓ ਰਿਪੇਅਰ ਲਾ ਲਓ, ਟੁੱਟ ਭੱਜ ਤੋਂ ਬਹੁਤ ਲਾ ਲਓ, ਮਤਲਬ ਮਟੀਰੀਅਲ ਆਪਣੇ ਇੰਡੀਆ ਦੇ ਵਿੱਚ ਉਵੇਂ ਦਾ ਲਾਉਂਦੇ ਨਹੀਂ, ਲੱਗਣ ਨੂੰ ਲੱਗ ਸਕਦਾ ਪਰ ਉਵੇਂ ਦਾ ਲਾਉਂਦੇ ਨਹੀਂ।
ਹੂੰ ਟੁੱਟ ਭੱਜ ਤੋਂ। ਹਾਂ ਹੂੰ
ਅਸੀਂ ਪਹਿਲਾਂ ਲੋਕਲ ਵੀ ਚਲਾਈਆਂ ਸਾਰੀਆਂ, ਅਤੇ ਉਸ ਤੋਂ ਬਾਅਦ ਬਸ ਫਿਰ ਅਸੀਂ ਲਾ ਲਓ ਹੁਣ ਜਿੰਨੀ ਆਪਣੇ ਸਾਰੀ ਮਸ਼ੀਨਰੀ ਆ ਲਾ ਟਰੈਕਟਰਾਂ ਤੋਂ ਸਾਰੀ ਆਪਾਂ ਫੋਰਨ ਦੀ ਹੈ ਸਾਰੀ ਨੂੰ ਪਸੰਦ ਕਰਦੇ ਹਾਂ, ਟੌਪ ਦੀ ਲਾ ਲਓ।
ਹੂੰ ਠੀਕ ਆ। ਜਪ ਕੀ ਫਰਕ ਆ ਜਪਾਨ ਵਾਲੀ ਚ? ਕੀ ਵਾਕਿਆ ਹੀ ਕੋਈ ਫਰਕ ਹੈਗਾ ਕਿ ਮਤਲਬ ਇੱਕ ਮਨ ਖੜਿਆਉਣ ਵਾਲੀ ਗੱਲ ਹੀ ਆ?
ਫਰਕ ਤਾਂ ਜੀ ਇੱਕ ਤਾਂ ਐਂ ਲਾ ਲਓ ਵੀ ਆਪਣੇ ਜਿਹੜੇ ਇਹਦੇ ਬਲੇਡ ਨੇ ਕਟਿੰਗ ਬਲੇਡ।
ਆ ਜਾ ਨੇੜੇ ਆ ਜਾ ਪ੍ਰੀਤ। ਉਹ ਜਿਹੜਾ ਟੋਕਾ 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 ਲਿਆ ਖਾਂ ਚੱਕ ਕੇ, ਇੱਧਰ ਪਿਆ।
ਹਾਂਜੀ ਹਾਂ, ਜਿਹੜੇ ਟੋਕੇ ਵਾਲੇ ਕਟਿੰਗ ਬਲੇਡ ਨੇ ਜੀ ਉਹਦੇ।
ਹਾਂ, ਆ ਪਿਆ ਟੋਕਾ, ਆ ਕਟਿੰਗ ਬਲੇਡ ਆ ਟੋਕਾ, ਕੀ ਫਰਕ ਆ?
ਹਾਂਜੀ ਹਾਂ, ਇਹਨਾਂ ਦੇ ਫਰੰਟ 'ਤੇ ਨਾ ਜੀ ਸਾਰਿਆਂ ਦੇ ਬਿੱਟ ਲੱਗਿਆ ਹੋਇਆ। ਇੰਡੀਆ 'ਚ ਆਪਣੀ ਕਿਸੇ ਮਸ਼ੀਨ ਦੇ ਲੱਗਿਆ ਨਹੀਂ ਮਿਲੂਗਾ, ਹੋਰ ਕਿਸੇ ਮਸ਼ੀਨ ਦੇ ਤੁਹਾਨੂੰ ਬਿੱਟ ਨਹੀਂ ਲੱਗਿਆ ਮਿਲੂ, ਟੈਂਪਰ ਬਿੱਟ ਲੱਗਿਆ ਹੋਇਆ। ਹਾਈ ਸਪੀਡ ਸਟੀਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਲਾ ਲਓ ਵੀ ਖਰਾਦ ਨੂੰ ਆਪਾਂ ਖਰਾਦ ਕਰਦੇ ਹਾਂ ਕੱਟਣ ਵਾਸਤੇ ਹਾਈ ਸਪੀਡ, ਜਿਵੇਂ ਲਾ ਲਓ ਬਰਮੇ ਬਣਦੇ ਆ ਜੀ, ਉਹ ਮਟੀਰੀਅਲ ਹੈ ਇਹ।
ਅੱਛਾ। ਹੂੰ ਹੂੰ
ਮਤਲਬ ਇੱਕ ਆਪਾਂ ਕਹਿੰਦੇ ਈ ਐਨ ਏਟ, ਉਹ ਬਿਲਕੁਲ ਨਾਰਮਲ ਮਟੀਰੀਅਲ ਹੋਊਗਾ ਜੀ, ਉਹ ਤਾਂ ਉਹ ਆਹ ਚੀਜ਼ਾਂ ਬਣਾਉਂਦੇ ਆ।
ਹੂੰ
ਈ ਐਨ ਏਟ ਇੱਕ ਜੰਮੀ ਸਾਦਾ ਲੋਹਾ ਹੋ ਗਿਆ, ਇਹ high speed H S S ਜਿਹਨੂੰ ਆਪਾਂ ਕਹਿ ਦਿੰਦੇ ਜੀ, ਹਾਈ ਸਪੀਡ ਸਟੀਲ ਹੈ ਜੀ।
ਹੂੰ ਹੂੰ
ਹਰੇਕ ਆਪਣੇ ਹਰੇਕ ਇਹ ਬਲੇਡਾਂ ਦੇ ਬਿੱਟ ਲੱਗਿਆ ਹੋਊਗਾ ਜੀ, ਤੇ ਦੇਲੀ ਦੇ ਬਕਾਇਦਾ ਬਿੱਟ ਹੋਊਗਾ, ਸ਼ੇਅਰਵਾਰ ਜਿਹਨੂੰ ਆਪਾਂ, ਤੇ ਇਹਨਾਂ ਦੇ ਮੂਹਰੇ ਵੀ ਆਹ ਲੱਗੇ ਹੋਏ ਆ, ਸਾਰਿਆਂ ਦੇ ਮੂਹਰੇ ਬਿੱਟ ਹੈ।
ਇਹ ਹੂੰ ਆ ਆ ਆ ਹੋ ਗਿਆ ਆਪਣਾ ਚੁੱਲ੍ਹਾ।
ਹਾਂਜੀ ਹਾਂ ਹਾਂ ਹਾਂਜੀ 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 ਹਾਂ ਹਾਂ, ਜਿਹਦੇ ਨਾਲ ਇਹਨੇ ਖਹਿ ਕੇ ਵੱਢਣਾ ਜੀ।
ਇਹ ਚੁੱਲ੍ਹਾ ਚੁੱਲ੍ਹਾ ਹੀ ਆ ਗਿਆ ਨਾ ਇਹ, ਜਿੱਥੇ ਇਹਨੇ ਚੱਲਣਾ। ਅੱਛਾ, ਇਹ ਇਹ ਤੇ ਫਿਰ ਬਲੇਡ ਲੱਗਿਆ, ਦੇਖ ਬਿੱਟ ਲੱਗਿਆ ਹੋਇਆ
ਇਹ ਤੇ ਫੇਰ ਬਿੱਟ ਲੱਗਿਆ ਹੋਇਆ ਜੀ, ਉਹੀ ਐਚ ਐਸ ਐਸ ਦਾ ਜੀ, ਆਪਣੇ ਉਰੇ ਕਿਸੇ ਮਸ਼ੀਨ ਨੂੰ ਲੱਗਿਆ ਮਿਲੂਗਾ।
ਵੀ ਮਤਲਬ ਕਸਾਈ ਤੇ ਤੜਾਈ ਹੋਵੇ ਹੀ ਨਾ,
ਹਾਂ ਹੋ ਵੀ ਨਾ ਜੀ, ਹੈ ਹੀ ਨਹੀਂ ਜੀ,
ਵੀ ਜੇ ਲੋਹਾ ਵੀ ਬਾਈ ਚਾਂਸ ਅੰਦਰ ਜਾ ਵੜਿਆ ਤਾਂ ਵੱਢਿਆ ਜਾਵੇ,
ਕੋਈ ਵੱਢਿਆ ਜਾਊਗਾ ਜੀ। ਦੂਸਰੀ ਗੱਲ, ਜਿਹੜੇ ਆਪਣੇ ਨੀਚੇ ਵਾਲੇ ਕਟਿੰਗ ਬਲੇਡ ਰਹਿ ਗਏ ਜੀ, ਇਹਨਾਂ ਨੂੰ ਵੀ ਉਵੇਂ ਬਿੱਟ ਲੱਗਿਆ ਹੋਇਆ, ਉਵੇਂ ਐਚ ਐਸ ਐਸ ਦਾ।
ਵੀ ਲੋਹਾ ਵੱਢਣ ਵਾਲੀ ਚੀਜ਼ ਲਾ ਦੇ। ਹਾਂ, ਆਹਾ, ਅੱਛਾ।
ਆਪਣੇ ਉਰੇ ਸਾਰੇ ਆਮ ਸਾਦੇ ਐਵੇਂ ਬਲੇਡ ਆਉਂਦੇ ਆ ਜੀ,
ਹੂੰ
ਆਪਣੇ ਉਰੇ ਐਵੇਂ ਆਉਂਦੇ ਆ, ਐਵੇਂ ਦੇ ਸਾਦੇ ਬਲੇਡ ਜੀ ਸਾਰੇ ਆਮ ਚਾਦਰ ਚੋਂ, ਜਿਵੇਂ ਲਾ ਲਓ ਸਟੀਲ ਦੀ ਚਾਦਰ ਚੋਂ ਕੋਈ ਕੱਟ ਕੇ ਲਾ ਆਉਂਦੇ ਨੇਗੇ। ਇਹ ਤੁਸੀਂ ਲਾ ਲਓ ਸੱਠ ਸੱਤਰ ਕਿੱਲਿਆਂ ਦੇ ਜਾ ਕੇ ਬਲੇਡ ਮਰ ਜਾਂਦਾ, ਫਿਰ ਮਸ਼ੀਨ ਟਾਂਡੇ ਗੇਰਨ ਲੱਗ ਜਾਂਦੀ ਹੈ ਜੀ।
ਹੂੰ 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 ਹੂੰ
ਉਹਨੇ ਜਿਵੇਂ ਜਿਵੇਂ ਚੱਲੀ ਜਾਣਾ, ਉਹਨੇ ਉਵੇਂ ਉਵੇਂ ਤਿੱਖਾ ਹੀ ਰਹਿਣਾ, ਬਲਕਿ ਕਸਾਈ ਹੈ ਹੀ ਨਹੀਂ ਜੀ। ਮਤਲਬ ਲਾ ਲਓ ਸੀਜ਼ਨ ਲਾ ਕੇ ਮਸ਼ੀਨ ਨੂੰ ਪਤਾ ਨਹੀਂ ਲੱਗਦਾ।
ਅੱਛਾ,
ਹਾਂ ਜੀ ਹਾਂ, ਇੰਨੀ ਜ਼ਿਆਦਾ ਕਸਾਈ ਘੱਟ ਹੈ ਜੀ, ਮਟੀਰੀਅਲ ਦੀ ਬਾਹਲੀ ਜ਼ਿਆਦਾ ਕੁਆਲਿਟੀ।
ਜਿਹੜਾ ਥੱਲੇ ਵਾਲਾ ਮੇਨ, ਜਿਹੜਾ ਸਭ ਤੋਂ ਪਹਿਲਾਂ ਜਿਹੜਾ ਵੜਦਾ ਟਾਂਡੇ ਨੂੰ, ਉਹ ਉੱਥੇ ਬਿੱਟ ਲੱਗਿਆ ਹੋਇਆ।
ਹਾਂ, ਬਿੱਟ ਲੱਗਿਆ ਹੋਇਆ ਜੀ ਫਰੰਟ ਤੇ। ਇਹ ਸਿੰਪਲ ਬਲੇਡ ਨੇ, ਜਿਵੇਂ ਆਪਣੇ ਸਾਰੀਆਂ ਮਸ਼ੀਨਾਂ ਦੇ ਆਮ ਦੇ ਨਾਰਮਲ ਦੇ ਇਹ ਲੱਗੇ ਹੁੰਦੇ ਆ।
ਠੀਕ ਆ। ਇਹ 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 ਹੋ ਗਈ ਇਹਦੀ ਸ਼ੁਰੂਆਤ। ਫਿਰ ਇਸ ਤੋਂ ਅੱਗੇ ਆ ਗਏ ਆਪਣਾ ਆ ਆ ਗਿਆ ਬਿੱਟ ਲੱਗਿਆ ਹੋਇਆ, ਆ ਆ ਆ ਬਿੱਟ ਲੱਗੇ ਹੋਏ ਆ।
ਹਾਂਜੀ ਹਾਂ ਹਾਂਜੀ ਹਾਂ ਹਾਂ, ਇਹ ਬਿੱਟ ਲੱਗੇ ਹੋਇਆ ਜੀ।
ਲਓ ਜੀ, ਇਹ ਆ ਗਈ ਪਹਿਲੀ ਪਹਿਲਾਂ ਇਹਦਾ ਮਤਲਬ ਆਪਾਂ ਕਹਿ ਲਈਏ ਵੀ ਇਹਦੀ ਉਹ, ਉਸ ਤੋਂ ਬਾਅਦ ਚਲੋ ਬਣੀ ਤਾਂ ਸਾਰੀ ਲੋਹੇ ਦੀ ਕੋਈ ਹੁੰਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂ।
ਉਸ ਤੋਂ ਅੱਗੇ ਆਪਾਂ ਥੋੜਾ ਜਿਹਾ ਇਹਨੂੰ ਟਾਪਾ ਖੋਲੀਏ ਤਾਂ ਅੰਦਰਲੇ ਪਾਸੇ ਦੇਖੀਏ ਵੀ ਅੰਦਰਲੇ ਪਾਸੇ ਇਹਦੇ ਕੀ ਆ, ਜਪਾਨ ਵਾਲਿਆਂ ਨੇ ਕੀ ਫਰਕ ਪਾਇਆ।
ਹਾਂਜੀ ਹਾਂ ਜੀ ਹਾਂ, ਉਹ ਸਾਰਾ ਦਿਖਾਉਣਾ ਜੀ।
ਤਾਂ ਕੱਢੋ ਇਹਨੂੰ, ਚੱਕੋ।
ਤੇ ਦੂਸਰੀ ਗੱਲ ਜੀ, ਆਪਣਾ ਜਿਹੜਾ ਇਹਦਾ ਇਹ ਲੱਗਿਆ ਹੋਇਆ ਜੀ, ਇਹ ਲਾ ਲਓ ਆਪਣੀ ਮਸ਼ੀਨ ਦੇ ਉਰੇ ਟਾਂਡੇ ਗੇਰਦੀ ਆ ਮਸ਼ੀਨ, ਜੋ ਟਾਂਡੇ ਗੇਰਦੀ ਆ, ਉਹ ਟਾਂਡਾ ਇੱਥੇ ਲਮਕ ਕੇ ਇੱਧਰ ਮੂਹਰੇ ਤੁਰ ਪੈਂਦਾ।
ਆਹਾ ਆਹਾ ਹੂੰ
ਇਹ ਜਦੋਂ ਇੱਥੇ ਟਾਂਡਾ ਗਿਰਦਾ ਜੀ, ਐਵੇਂ ਰੁੜ ਕੇ ਇਹਦੇ ਵਿੱਚ ਅੰਦਰ ਜਾਂਦਾ।
ਅੱਛਾ, ਵੀ ਮਤਲਬ ਆਹ ਕੱਲਾ ਪੈਪ ਹੀ ਜਿਹੜਾ ਘੁੰਮਣ ਵਾਲਾ ਲਾਤਾ, ਇਹਦਾ ਵੀ ਫੰਕਸ਼ਨ ਹੈ ਕਮਾਲ।
ਇਹ ਵੀ ਇਹਦਾ ਬਹੁਤ ਮਤਲਬ ਕਿ ਲਾ ਲਓ। ਹਾਂਜੀ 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 ਹਾਂ।
ਇਹ ਟਾਂਡਾ ਨਹੀਂ ਡਿੱਗਣ ਦਿੰਦਾ।
ਟਾਂਡਾ ਇੱਧਰ ਬਾਹਰ ਨਹੀਂ ਡਿੱਗਣ ਦਿੰਦਾ, ਇਹ ਅੰਦਰ ਨੂੰ ਲੈ ਕੇ ਜਾਂਦਾ ਜੀ।
ਦੇਖ ਲੈ ਪ੍ਰੀਤ, ਹੈਂ ਕਰ ਗੱਲ।
ਹਾਂਜੀ ਹਾਂ।
ਚੱਲ।
ਤੇ ਦੂਜੀ ਗੱਲ ਆਪਾਂ ਲਾਈਏ ਜੀ, ਆਪਾਂ ਇਹਨੂੰ ਅੰਦਰੋਂ ਖੋਲਦੇ ਹਾਂ।
ਹੂੰ ਹੂੰ
ਖੋਲੋ ਵੀ ਦੂਸਰਾ ਪਾਸਾ ਵੀ।
ਹੂੰ
ਦੂਸਰੀ ਗੱਲ ਆ ਗਈ ਇਹਦੀ ਬੈਲਟਾਂ ਦੀ।
ਹੂੰ
ਲਾ ਲਓ ਹਾਈ ਸਪੀਡ ਤੇ ਬੈਲਟਾਂ ਚੱਲਦੀਆਂ ਨੇ, ਆਪਣੀ ਬੈਲਟਾਂ ਜੀ ਨਾਰਮਲ ਸਪੀਡ ਤੇ ਵੀ ਹੀਟ ਫੜ ਜਾਂਦੀਆਂ ਨੇ।
ਹੂੰ
ਕਿਸੇ ਆਪਣੀ ਮਸ਼ੀਨ ਦੇ ਟੱਕਾਂ ਵਾਲੀ ਬੈਲਟ ਨਹੀਂ ਮਿਲੂਗੀ, ਨਾ ਐਵੇਂ ਦੀ ਬੈਲਟ ਮਿਲੂਗੀ, ਉਹਨੂੰ ਹੀਟ ਹੀ ਨਹੀਂ ਫੜਦੀ, ਗਰਮ ਹੀ ਨਹੀਂ ਹੁੰਦੀ ਲਾ ਲਓ ਜੀ।
ਨਹੀਂ, ਜਿਹੜਾ ਜਿਹੜੇ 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 ਆ ਜਿਹੜੀ ਆ ਆ ਚੀਜ਼ ਇਹਦੇ ਵਿੱਚ ਦਿੱਤੇ ਹੋਏ ਆ, ਗੈਪ ਦਿੱਤੇ ਆ, ਇਹ ਇਹਨੂੰ ਠੰਡਾ
ਤੇ ਟਰੈਕਟਰ ਟਰੈਕਟਰ ਦੇ ਮੂਹਰਲੇ ਵਾਟਰ ਬਾਡੀ ਨੂੰ ਬੈਲਟ ਲੱਗੀ ਹੁੰਦੀ ਜੀ।
ਹਾਂਜੀ ਹਾਂ, ਇਹਨੂੰ ਠੰਡਾ ਰੱਖਣ ਵਾਸਤੇ ਲੱਗੇ।
ਰਹਿਣ ਵਾਸਤੇ, ਮਤਲਬ ਇਹਦੇ ਵਿੱਚ ਨਾਲ ਹਵਾ ਜਾਵੇ।
ਹਾਂਜੀ ਹਾਂ, ਠੰਡੀ ਰਹਿੰਦੀ ਹੈ ਜੀ ਬੈਲਟ।
ਟਰੈਕਟਰ ਦੀ ਵਾਟਰ ਬਾਡੀ ਨੂੰ ਲੱਗੀ ਹੁੰਦੀ ਜੀ।
ਬੈਲਟ ਠੰਡੀ ਰਹੂਗੀ ਜੀ, ਬੈਲਟ ਖਰਾਬ ਨਹੀਂ ਹੋਊਗੀ, ਸਲਿੱਪ ਨਹੀਂ ਦੇਊਗੀ ਜੀ।
ਅੱਛਾ, ਮਤਲਬ ਆ ਆ ਜਿਹੜੇ ਆ ਦਿੱਤੇ ਹੁੰਦੇ ਆ ਟੱਕ, ਇਹ ਨਾਲ ਹਵਾ ਜਾਣ ਵਾਸਤੇ ਦਿੱਤੇ ਆ, ਮਤਲਬ ਇਹ ਇੱਕ ਪੱਖੇ ਵਾਂਗੂ ਫਰ ਦਾ ਕੰਮ ਵੀ ਕਰਦੀ ਆ।
ਹਵਾ ਜਾਣ ਵਾਸਤੇ ਆ ਜੀ। ਹਾਂਜੀ ਹਾਂਜੀ ਹਾਂ। ਇਹ ਲਾ ਲਓ ਆਪਣੀ ਇਹ ਜਪਾਨ ਦੀ ਮਸ਼ੀਨ ਦੇ ਵਿੱਚ ਇਸੇ ਚੀਜ਼ ਹੈ ਜੀ।
ਹੂੰ
ਇਹ ਲਾ ਲਓ ਜੇ ਆਪਾਂ ਵੀਹ ਲੱਖ ਦੀਆਂ ਮਸ਼ੀਨਾਂ ਵੀ ਆਪਾਂ ਦੇਖੀਆਂ ਨੇ, ਉਹਦੇ 'ਚ ਵੀ ਇਹ ਚੀਜ਼ ਹੈ ਨਹੀਂ, ਬੈਲਟਾਂ ਮਰ ਜਾਂਦੀਆਂ ਨੇ।
ਅੱਛਾ
ਹਾਂਜੀ ਹਾਂ, ਜਿਹੜੀਆਂ ਆਪ ਮੁਰੇ ਲੋਕਲ ਮਸ਼ੀਨਾਂ ਨੂੰ ਤੁਸੀਂ ਐਂ ਲਾਓ ਜੀ, ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰੀ ਧੂੰਆਂ ਕੱਢ ਜਾਂਦੀਆਂ ਬੈਲਟਾਂ ਜੀ।
ਅੱਛਾ, ਤਾਂ ਇਹਦੇ ਵਿੱਚ ਇਹ ਬਹੁਤ ਵੱਡਾ ਫਰਕ ਆ, ਇਹ ਵਾਕਈ ਫਰਕ ਆ।
ਹਾਂਜੀ ਹਾਂ। ਹਾਂ, ਦੂਸਰੀ ਗੱਲ ਜੀ, ਇਹਦੇ ਕੱਲੇ ਕੱਲੇ ਐਟਲ ਨੂੰ ਬਰੀਕ ਤੋਂ ਬਰੀਕ ਪੁਆਇੰਟ ਨਹੀਂ ਲਾ ਲਓ, ਇਹਨੇ ਕਿੰਨਾ ਕੁ ਵਰਕ ਕਰਨਾ ਜੀ ਆਹ ਐਟਲਾਂ ਨੇ, ਸਾਰੀ ਚੀਜ਼ ਨੂੰ ਕੱਲੇ ਕੱਲੀ ਚੀਜ਼ ਨੂੰ ਗਰੀਸ ਆਉਂਦਾ ਜੀ, ਬਰੀਕੀ ਤੋਂ ਬਰੀਕੀ।
ਹੂੰ ਹੂੰ
ਨਹੀਂ ਆ ਲਾ ਲਓ ਕੱਲੇ ਮੇਨ ਜਿਵੇਂ ਲਾ ਲਓ ਰੂਟਰ ਨੂੰ ਗਰੀਸ ਕਰਦਾ ਕਰਤਾ ਛੇ ਕੁ ਪੁਆਇੰਟ ਲਾ ਆਉਂਦੇ ਆ ਉਰੇ ਵੀ ਮਸ਼ੀਨ ਨੂੰ ਉੱਪਰੋਂ ਗਰੀਸ ਆਉਣ ਲੱਗ ਗਿਆ।
ਹੂੰ
ਛੇ ਪੁਆਇੰਟਾਂ ਨਾਲ ਨਹੀਂ ਜੀ, ਇੱਥੇ ਪੁਆਇੰਟ ਗਿਣੋ ਆ ਕੇ ਜੀ, ਇੱਥੇ ਦੇਖੋ
ਹੂੰ ਇਹ ਸਾਰੇ ਪੁਆਇੰਟ ਦਿੱਤੇ ਹੋਏ ਆ।
ਗਰੀਸ ਦਿਆ ਜੀ। ਹਾਂ, ਇੱਥੋਂ ਖੜ ਕੇ ਆਪਾਂ ਸਾਰਾ ਮਸ਼ੀਨ ਨੂੰ ਟੋਟਲ ਗਰੀਸ ਕਰ ਸਕਦੇ ਹਾਂ ਜੀ।
ਚਾਰਟ ਵੀ ਬਣਾਇਆ ਲੁਬਰੀਕੇਸ਼ਨ ਦਾ,
ਇੱਕ ਮਿੰਟ, ਅੱਛਾ, ਫਿਰ ਇਹਨੇ ਪੁਆਇੰਟ ਤਾਂ ਦਿੱਤੇ, ਨਾਲ ਲੁਬਰੀਕੇਸ਼ਨ ਦਾ ਚਾਰਟ ਬਣਾ ਕੇ ਦੇਤਾ
ਹਾਂਜੀ ਹਾਂ, ਨਾਲ ਸਾਰਾ ਹੀ ਹਾਂ ਚਾਰਟ ਦਿੱਤਾ ਵੀ ਕਦੋਂ ਕਿਹੜੇ ਗਰੀਸ ਨੂੰ ਕਿੰਨੇ ਕਿਹੜੇ ਪੁਆਇੰਟ ਨੂੰ ਕਿੰਨੇ ਘੰਟਿਆਂ ਬਾਅਦ ਗਰੀਸ ਕਰਨਾ ਜੀ।
ਕਿੰਨੇ ਘੰਟਿਆਂ ਬਾਅਦ ਕਰ।
ਇੰਨੀ ਮਤਲਬ ਕਿ ਉਹਨਾਂ ਨੇ ਕੱਢ ਕੇ ਦਿੱਤੀ ਹੈ ਜੀ ਸਿਸਟਮ।
ਨਾਲ। ਵਾਕਈ ਵਾਹ, ਜਪਾਨ ਵਾਲੇ ਵਾਕਈ ਜਪਾਨ ਵਾਲੇ ਆ ਪ੍ਰੀਤ, ਕਮਾਲ ਹੈ ਜਪਾਨ।
ਹਾਂਜੀ ਹਾਂ। ਹਾਂਜੀ ਹਾਂ।
ਹੈਂ ਹਾਂ, ਉਸ ਤੋਂ ਹੋਰ ਦੱਸ ਯਾਰ, ਹੁਣ ਤਾਂ ਸਵਾਦ ਆਉਣ ਲੱਗ ਗਿਆ ਯਾਰ ਤੇਰੀ ਗੱਲ ਸੁਣ ਕੇ।
ਹਾਂਜੀ ਹਾਂ।
ਹਾਂ ਹੂੰ
ਹਾਂਜੀ ਹਾਂ। ਤੇ ਉਸ ਤੋਂ ਬਾਅਦ ਜਿਹੜੇ ਇਹਦੇ ਮੂਹਰਲੇ ਬਲੇਡ ਹੈਗੇ, ਲਾ ਲਓ ਆਪਣੀ ਮਸ਼ੀਨ ਦੇ ਥੱਲੇ ਟਾਂਡੇ ਚੋਕ ਕਰਨ ਲੱਗ ਜਾਂਦੀ ਹੈ, ਉਹ ਐਂ ਜੰਪ ਮਾਰਦਾ, ਤਵਾ ਜਿਹੜਾ ਕੱਟ ਰਿਹਾ ਉਹ ਜੰਪ ਮਾਰਦਾ।
ਹਾਂ ਹੂੰ ਹੂੰ
ਇਹਦਾ ਉਹ ਆਂਡਾ ਟਾਈਪ ਆ ਜੀ, ਇਹ ਹੱਲਦਾ ਨਹੀਂ ਹੈਗਾ।
ਹੂੰ
ਆਮ ਦੂਸਰੀਆਂ ਮਸ਼ੀਨਾਂ ਦਾ ਐਂ ਹੱਲਣ ਲੱਗ ਜਾਂਦਾ ਬਹੁਤ, ਐਂ ਜੰਪ ਮਾਰਦਾ ਚੱਲਦੇ ਕੜ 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 ਕਰਦਾ, ਤੇ ਉਹ ਇਹਦਾ ਹੱਲਦਾ ਨਹੀਂ ਹੈਗਾ ਜੀ, ਆਂਡਾ ਟਾਈਪ ਆ ਜਿਹੜਾ ਤਵਾ ਲੱਗਾ ਹੈ।
ਹੂੰ
ਤੇ ਦੂਸਰੀ ਗੱਲ, ਜਿਹੜੇ ਅੰਦਰਲੇ ਡਰੰਮ ਨੇ ਉਹ ਕਿਸੇ ਨੂੰ ਨੀਚੇ ਵੜ ਕੇ ਗਰੀਸ ਮਾਰਨਾ ਪੈਂਦਾ ਮਸ਼ੀਨ ਦੇ ਥੱਲੇ ਵੜ ਕੇ, ਤੇ ਇਹਦੇ ਸਾਰਾ ਹੀ ਉਰੇ ਆਹ ਪੁਆਇੰਟ ਦਿੱਤਾ, ਦੇਖੋ ਨਿੱਪਲ ਸਾਰੇ ਫੋਰਨ ਦੇ ਨੇ, ਆਪਣੇ ਤਾਂ ਉਰੇ ਐਵੇਂ ਦਾ ਨਿੱਪਲ ਵੀ ਲਾ ਲਓ ਕਿਸੇ ਨੂੰ ਪਤਾ ਨਹੀਂ ਵੀ ਇਹ ਗਰੀਸ ਦਾ ਪੁਆਇੰਟ ਹੈ ਜੀ।
ਹੂੰ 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 ਹੂੰ। ਅੱਛਾ,
ਸਾਰਾ ਬਾਹਰੋਂ ਹੀ, ਮਤਲਬ ਕੋਈ ਐ ਨਹੀਂ ਹੈਗਾ ਜੀ, ਪੰਜ ਮਿੰਟਾਂ ਦੇ ਵਿੱਚ ਵਿੱਚ ਡਰਾਈਵਰ ਨੇ ਗਰੀਸ ਕਰ ਦੇਣੀ ਹੈ ਮਸ਼ੀਨ।
ਠੀਕ ਆ।
ਹਾਂਜੀ ਹਾਂ,
ਉਹ ਹੋ ਗਿਆ ਗੇਅਰ ਤੇ ਥੋੜੀ ਜਿਹੀ ਗੱਲ ਕਰ ਲਈਏ। ਗੇਅਰ ਗੇਅਰ ਬਹੁਤ ਵੱਡਾ ਪਾਰਟ ਆ ਜਾਂਦਾ।
ਗੇਅਰ ਲਾ ਲਓ।
ਹਾਂ, ਗੇਅਰ ਬਹੁਤ ਵੱਡਾ ਪਾਰਟ ਆ ਜਾਂਦਾ।
ਹਾਂਜੀ ਹਾਂ, ਲਾ ਲਓ ਜਿਵੇਂ ਹੁਣ ਆਪਣੇ ਨਵੇਂ ਟਰੈਕਟਰ ਆਉਂਦੇ ਆ ਜੀ ਤੇ ਉਹਨਾਂ ਦੇ ਰਿਵਰਸ ਵੀਡੀਓ ਨਹੀਂ ਆਉਂਦੀ, ਫਿਰ ਆਪਾਂ ਨੂੰ ਬੜੀ ਦਿੱਕਤ ਆ ਜਾਂਦੀ ਹੈ।
ਹੂੰ। ਹਾਂ,
ਲਾ ਲਓ ਕਈ ਵਾਰੀ ਕੋਈ ਮੂਹਰੇ ਟਾਂਡਿਆਂ ਦਾ ਮਾੜੀ ਮੋਟੀ ਕੋਈ ਲਾ ਲਓ ਵੀ ਮੂਹਰੇ ਆਪਾਂ ਰਿਵਰਸ ਕਰਨੀ ਹੈ ਮਸ਼ੀਨ ਨੂੰ, ਤੇ ਇਹ ਇਹਦੇ ਰਿਵਰਸ ਗੇਅਰ ਲੱਗਿਆ ਹੋਇਆ ਜੀ।
ਗੇ ਬੈਕ ਕਰਨ ਵਾਸਤੇ। ਹੂੰ। ਠੀਕ ਆ।
ਹਾਂਜੀ ਹਾਂ, ਲਾ ਲਓ ਆਪਣਾ ਟਰੈਕਟਰ ਰਿਵਰਸ ਨਹੀਂ ਹੈਗਾ, ਉੱਧਰੋਂ ਉਹਨੇ ਘੁਮਾਈ ਜਾਣਾ, ਇੱਥੋਂ ਹੀ ਆਪਾਂ ਇਹਨੂੰ ਰੋਕ ਵੀ ਸਕਦੇ ਹਾਂ, ਰੂਟਰ ਨੇ ਇਕੱਲੇ ਨੇ ਘੁੰਮੀ ਜਾਣਾ ਜੀ।
ਹੂੰ। ਨਿਊਟਰਲ ਨਿਊਟਰਲ ਕਰ ਸਕਦੇ ਆ।
ਰਿਵਰਸ ਕਰਨੀ ਹੈ ਤਾਂ ਰਿਵਰਸ ਕਰ ਲਾਂਗੇ, ਅੱਗੇ ਵਾਲਾ ਗੇਅਰ ਪਾ ਕੇ ਤਾਂ ਆਪਾਂ ਇਹਨੂੰ ਅੱਗੇ ਚਲਾ ਲਾਂਗੇ ਜੀ।
ਹੂੰ। ਠੀਕ ਆ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਇਹ ਹੋ ਗਿਆ ਰਿਵਰਸ, ਇਹ ਹੋ ਗਿਆ ਰਿਵਰਸ। ਆ
ਬੈਲਟਾਂ ਨੂੰ ਸਾਫ਼ ਕਰਨ ਵਾਸਤੇ ਕੱਲੀ ਕੱਲੀ ਦੇ ਵਿੱਚ ਸਕ੍ਰੈਪਰ ਲੱਗਿਆ ਹੋਇਆ ਵੀ ਵਿੱਚ ਮਾੜਾ ਮੋਟਾ ਕੋਈ ਕਚਰਾ ਆ ਜਾਂਦਾ, ਕੋਈ ਬੈਲਟ ਨੂੰ ਨੁਕਸਾਨ ਨਾ ਪਹੁੰਚੇ ਜੀ।
ਆਹ ਦੇਖ ਪ੍ਰੀਤ, ਆਹ ਆਹ ਚੀਜ਼ ਲੱਗੀਆਂ ਹੋਈਆਂ ਵੀ ਜਿਹੜਾ ਜਿਹੜਾ ਪੁਲੀ ਨੂੰ ਸਾਫ਼ ਕਰੀ ਜਾਂਦਾ ਨਾਲ ਦੀ ਨਾਲ, ਵੀ ਜਿਹੜਾ ਮਾੜਾ ਮੋਟਾ ਕੋਈ ਡੋਗਾ ਉੱਤੇ ਟਿਕ ਗਿਆ, ਕੋਈ ਹੋਰ ਆ ਚ, ਕਿਉਂਕਿ ਕਚਰਾ ਅੰਦਰ ਜਾਣਾ ਤੇ ਉਹ ਬੈਲਟਾਂ ਨੇ ਸੰਨ ਦੇ ਵਿੱਚ ਪੁਲੀਆਂ ਤੇ ਜਮਾਉਣਾ, ਤੇ ਉਹ ਪਰਤ ਦਰ ਪਰਤ ਵਧੀ ਜਾਣੀ ਹੈ ਤੇ ਬੈਲਟ ਨੇ ਉੱਚੀ ਹੋਈ ਜਾਣਾ, ਬੈਲਟ ਨੇ ਢਿੱਲੀ ਹੋਈ ਜਾਣਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਜਾਣਾ ਜੀ, ਹਾਂ, ਵਗ ਜਾਂਦਾ ਜੀ, ਹਾਂ, ਜਮਾਉਣਾ ਜੀ, ਹਾਂ ਹਾਂ, ਬੈਲਟ ਨੂੰ ਉੱਚੀ ਹੋਈ ਜਾਣੀ। ਹਾਂਜੀ ਹਾਂਜੀ ਹਾਂ, ਇਹ ਸਾਰਾ ਇਹਨੇ ਸਾਫ਼ ਕਰੀ ਜਾਣਾ ਜੀ।
ਹੂੰ ਹੂੰ।
ਹਾਂਜੀ ਹਾਂਜੀ ਹਾਂ, ਆਹ ਦੇਖੋ ਜੀ ਉਰੇ ਪੁਆਇੰਟ, ਆਹ ਦੇਖੋ ਇਹਨੇ ਕਿੰਨਾ ਕੁ ਵਰਕ ਕਰਨਾ।
ਵਾਕਈ ਵਾਕਈ। ਹੂੰ
ਐਟਲ ਜਿਹਨੂੰ ਆਪਾਂ ਐਟਲ ਐਟਲ ਨੇ ਕਿੰਨਾ ਕੁ ਵਰਕ ਕਰਨਾ ਹੁੰਦਾ, ਉਹਨੂੰ ਵੀ ਗਰੀਸ ਜਾਂਦਾ ਕਰਿਆ ਹੋਇਆ ਜੀ ਕੱਲੇ ਕੱਲੇ ਪੁਆਇੰਟ ਨੂੰ।
ਹੂੰ
ਅੱਗੇ ਦੇਖੋ,
ਹੂੰ। ਇਹ ਇਹ ਹੋ ਗਈ ਵੀਰੇ ਇਹਦੇ ਗੇਅਰ ਤੇ ਗੱਲ।
ਆਹ ਦੇਖੋ ਜੀ, ਇਹਨੂੰ ਇਹਨੂੰ ਗਰੀਸ ਆਉਂਦਾ ਜੀ,
ਹੂੰ। ਇੱਕ ਮਿੰਟ।
ਆ ਗਿਆ। ਲਓ, ਆਹ ਚੀਜ਼ਾਂ ਨੂੰ ਵੀ ਗਰੀਸ ਆਉਂਦਾ ਜੀ, ਆਪਣੇ ਕਿਸੇ ਮਸ਼ੀਨ ਨੂੰ ਰਿਆ ਇਹ ਚੀਜ਼ਾਂ ਨੂੰ ਗਰੀਸ ਨਹੀਂ ਕਰਦਾ ਕਰ, ਮਰ ਜਾਂਦੇ ਨੇ ਜੀ।
ਹੂੰ
ਐਟਲ ਮਰ ਗਿਆ, ਬੈਲਟਾਂ ਮਰ ਗਈਆਂ, ਉਹਦੀ ਉਹ ਹੋ ਜਾਂਦਾ।
ਹੂੰ। ਹਾਂ, ਆਈਡਲ ਜਾਮ ਹੋ ਗਿਆ ਤਾਂ ਬੈਲਟਾਂ ਖਤਮ ਹੋ ਗਈਆਂ, ਬਸ ਉਹਨੇ ਸਾਰਾ ਕੁਝ ਹੀ ਖੜਿਆ ਤਾਂ।
ਬਸ ਜੀ ਬਸ ਜੀ ਬਸ ਜੀ ਬਸ। ਹਾਂਜੀ ਹਾਂਜੀ ਹਾਂ।
ਹੂੰ
ਤੇ ਦੂਸਰੀ ਗੱਲ ਆ ਗਈ ਆਪਣੀ ਰੂਟਰ ਦੀ।
ਹੂੰ
ਲਾ ਲਓ ਆਪਾਂ ਤਾਂ ਦੋ ਦਿਨ ਮਸ਼ੀਨ ਚਲਾ ਲਈ ਤੇ ਆਪਣੇ ਚਲੋ ਉਰੇ ਬਲੇਡ ਕੱਚੇ ਹੁੰਦੇ ਆ, ਦੇਹਲੀ ਵੀ ਕੱਚੀ ਹੁੰਦੀ ਆ, ਇੱਕ ਦਿਨ ਚਲਾ ਕੇ ਦੋ ਦਿਨ ਚਲਾ ਕੇ ਮਸ਼ੀਨ ਦੇਹਲੀ ਪਿੱਛੇ ਹਟ ਜਾਂਦੀ ਹੈ, ਘਸ ਜਾਂਦੀ ਹੈ ਜੀ, ਟੋਕੇ ਦੇ ਫੱਲੜ ਲੱਗ ਜਾਂਦੀ ਹੈ ਮਾਰਨ।
ਹੂੰ ਹੂੰ ਹੂੰ
ਤੇ ਇਹਦੇ ਵਿੱਚ ਆਪਣਾ ਕੀ ਹੈ, ਇਹ ਆਪਣੀ ਆਪਣੀ ਕੱਲੀ ਮਸ਼ੀਨ ਦੇ ਵਿੱਚ ਆ, ਹੋਰ ਕਿਸੇ ਮਸ਼ੀਨ ਦੇ ਵਿੱਚ ਨਹੀਂ ਹੈਗਾ ਫੋਰ ਰੋ ਦੇ ਵਿੱਚ।
ਹੂੰ ਹੂੰ ਹੂੰ।
ਤੇ ਇਹਦਾ ਜੀ ਰੂਟਰ ਲਾ ਲਓ ਆਟੋਮੈਟਿਕ ਜਿੰਨਾ ਜਿੰਨਾ ਦੇਹਲੀ ਘਸ ਗਈ ਉਨਾ ਹੀ ਇੱਥੋਂ ਹੀ ਚਾਬੀ ਨਾਲ ਹੀ ਅੱਗੇ ਹੋ ਜਾਣਾ, ਬਸ ਸਿਰਫ ਇੱਕ ਮਿੰਟੇ ਲੱਗਣਾ, ਦੂਸਰੀਆਂ ਮਸ਼ੀਨਾਂ ਨੂੰ ਇੱਕ ਦਿਨ ਲੱਗ ਜਾਂਦਾ ਜੀ।
ਅੱਛਾ। ਹੂੰ ਹੂੰ
ਸਾਰੇ ਬਲੇਡ ਖੋਲ ਕੇ ਫੇਰ ਉਹ ਸੈੱਟ ਕਰਨੇ ਪੈਂਦੇ ਆ। ਆਹ ਸਾਰੀ ਮਸ਼ੀਨ ਇੱਥੋਂ ਅੱਡ ਕਰਕੇ ਦੇਹਲੀ ਸੈੱਟ ਕਰਨੀ ਪੈਂਦੀ ਹੈ ਜੀ।
ਹੂੰ ਹੂੰ
ਇਹਦਾ ਆਪਾਂ ਨੂੰ ਕੁਛ ਕਰਨ ਦੀ ਲੋੜ ਨਹੀਂ, ਇੱਕ ਵਾਰੀ ਦੇਹਲੀ ਸੈੱਟ ਹੈ ਤੇ ਬਸ ਉਹ ਉੱਥੋਂ ਰੂਟਰ ਨੂੰ ਅੱਗੇ ਕਰੋ, ਕਟਾਈ ਸਹੀ ਕਰਨ ਲੱਗ ਜਾਣਾ, ਟੋਕਾ ਜਮਾ ਬਰੀਕ ਕਰੂਗੀ।
ਹੂੰ। ਬਸ ਫਿਰ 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 ਜਮਾ ਨਾਲ ਲੱਗ ਜਾਣਾ। ਆ ਆ ਕੀ ਦਿਖਾਈ ਜਾਂਦਾ ਚਾਬੀ?
ਇਹ ਚਾਬੀ ਹੈ ਜੀ ਇਹਦੀ।
ਅੱਛਾ।
ਹਾਂਜੀ ਹਾਂ, ਉਹਦੇ ਵਿੱਚ ਪਾ ਕੇ
ਕੋਈ
ਹੂੰ
ਤੇ
ਕੋਈ ਆਪਣਾ ਰੈਂਚ ਨਹੀਂ ਚੱਕਣਾ, ਕੋਈ ਚਾਬੀ ਨਹੀਂ ਚੱਕਣੀ, ਬਸ ਇਹਦਾ
ਹੂੰ।
ਬਸ ਇਹਦੇ ਨਾਲ ਹੀ ਹੋ ਜਾਣਾ ਜੀ।
ਕੰਮ ਐਂ ਖਾਣ ਹੋਣਾ ਜੀ। ਚਾਬੀ ਦਾ ਚੱਕਣੀ ਨਹੀਂ ਹੁੰਦਾ।
ਇਹਦੇ ਨਾਲ ਕਿਵੇਂ ਕਿੱਧਰ ਨੂੰ ਕਰਨਾ ਹੈ?
ਬਸ ਇਹਦੇ ਵਿੱਚ ਪਾ ਕੇ ਜੀ, ਇਹਦੇ ਵਿੱਚ ਪਾ ਲਿਆ, ਇਹਦੇ ਵਿੱਚ ਪਾ ਕੇ ਜਦੋਂ ਉੱਥੇ ਲੌਕ ਦੇ ਵਿੱਚ ਫਸ ਜਾਣਾ ਉਹਨੇ, ਆ ਫਸ ਗਿਆ ਬਸ ਜੀ।
ਹੂੰ ਹੂੰ। ਹਾਂ
ਬਸ ਉੱਥੋਂ ਉਹਦਾ ਲੌਕ ਖੋਲ ਦੇਣਾ ਉਹਦਾ, ਬਸ ਇੱਥੋਂ ਗੇੜਾ ਦੇ ਦੇਣਾ ਇਹਨੂੰ, ਉਹਨੇ ਅੱਗੇ ਹੋ ਜਾਣਾ ਰੂਟਰ ਨੇ।
ਹਾਂ, ਲੌਕ ਖੁੱਲ ਗਿਆ। ਓਕੇ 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 ਓਕੇ, ਕੀ ਬਾਤ।
ਹਾਂ, ਇਹ ਆਪਣੀ ਇਕੱਲੀ ਮਸ਼ੀਨ ਦੇ ਵਿੱਚ ਹੈ ਜੀ। ਇਹਦੇ ਵਿੱਚ
ਹੂੰ। ਬਈ ਵਾਕਈ ਪ੍ਰੀਤ, ਜਪਾਨ ਵਾਲੇ ਜਪਾਨ ਵਾਲੇ ਹੀ ਆ।
ਫੋਰਨ ਦੀਆਂ ਵੀਹ ਲੱਖ ਦੀਆਂ ਮਸ਼ੀਨਾਂ ਵੀ ਆਪਾਂ ਦੇਖੀਆਂ, ਉਹਦੇ ਵਿੱਚ ਵੀ ਇਹ ਤਕਨੀਕ ਨਹੀਂ ਹੈਗੀ ਜੀ। ਬਹੁਤ ਚੀਜ਼ ਸੋਚ ਕੇ ਮਸ਼ੀਨ ਲਈ ਹੈ।
ਹੂੰ, ਨਹੀਂ ਵਾਕਈ ਇਹ 'ਚ ਕੋਈ ਸ਼ੱਕ ਨਹੀਂ, ਇਹ ਕੋਈ ਹੰਡਿਆ ਬੰਦਾ ਹੀ ਦੇਖ ਸਕਦਾ, ਇਹ ਹੰਡਿਆ ਬੰਦਾ ਹੀ ਦੇਖ ਸਕਦਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ। ਲਾ ਲਓ ਸੀਜ਼ਨ ਦੇ ਵਿੱਚ ਆਪਣੀ ਆਪਾਂ ਨੂੰ ਤਿੰਨ ਚਾਰ ਦਿਨ ਆਪਾਂ ਸਾਰਾ ਵਰਕਸ਼ਾਪ।
ਆ ਨੇੜੇ ਆ ਕੇ ਦੱਸ, ਨੇੜੇ ਆ ਕੇ ਦੱਸ, ਮਾਈਕਾਂ ਤੋਂ ਦੂਰ ਆ ਤੂੰ। ਹਾਂ
ਹਾਂਜੀ ਹਾਂ,
ਇੱਕ ਜਿਵੇਂ ਹੁਣ ਆਪਾਂ ਚਾਰ ਵੱਢਦੇ ਹਾਂ ਜੀ, ਤਾਰਾਂ ਆ ਗਈਆਂ, ਆਪਾਂ ਨੂੰ ਬੂਮ ਜੇ ਤਾਂ ਨੀਚੇ ਕਰਾਂਗੇ ਤਾਂ ਚਾਰ ਉੱਪਰ ਫੁਹਾਰਾ ਮਾਰੂਗਾ ਜੀ, ਬਾਹਰੇ ਡੁੱਲੂਗਾ।
ਹਾਂ ਹੂੰ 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 ਹਾਂ ਹਾਂ, ਮਾਰੂਗਾ ਮਾਰੂਗਾ।
ਇਹਨੂੰ ਜੇ ਤਾਰਾਂ ਆ ਗਈਆਂ, ਜਿੰਨਾ ਮਰਜ਼ੀ ਡਾਊਨ ਕਰ ਲਓ, ਇਹਦਾ ਚਾਰਾ ਬਾਹਰੇ ਨਹੀਂ ਡੁੱਲੂਗਾ ਜੀ।
ਕਿਉਂ?
ਆਟੋਮੈਟਿਕ ਨੀਵਾਂ ਹੋ ਜਾਂਦਾ ਜੀ,
ਆਟੋਮੈਟਿਕ ਨੀਵਾਂ ਹੋ ਜਾਂਦਾ, ਵਿੱਚ ਪਲੇਟਾਂ
ਆ
ਇੱਥੋਂ ਇਹਦਾ ਸਿਸਟਮ ਦਿੱਤਾ
ਲੱਗੀਆਂ
ਆ ਸੇ ਆ ਲੱਗ
ਹੋਇਆ।
ਹੋਈਆਂ ਜੀ ਇਹਦੇ।
ਆ ਲੱਗਿਆ ਹੋਇਆ ਕਬਜ਼ਾ, ਆ ਆ ਲੱਗਿਆ, ਆ ਲੱਗਿਆ
ਹਾਂਜੀ ਹਾਂ, ਇਹਦੇ ਵਿੱਚ ਵੀ ਲੱਗਿਆ ਹੋਇਆ ਜੀ, ਵਿੱਚ ਵੀ ਲੱਗਿਆ ਹੋਇਆ, ਵਿੱਚ ਵੀ ਉਹਨੂੰ ਐ ਟੇਪਰ ਦਿੰਦਾ ਜੀ, ਮਾੜੀ ਜੀ ਅੰਦਰੋਂ ਵਿੱਚ ਟੇਪਰ ਦੇ ਜਾਂਦਾ।
ਅੱਛਾ।
ਲਾ ਲਓ ਹਲਕੀ ਲੀਕੇਜ ਹੋਣ ਤੋਂ ਇਹ ਕਬਜ਼ਾ ਲੱਗਿਆ ਹੋਇਆ।
ਹੂੰ
ਤਾਰਾਂ ਵਾਲਾ ਬਾਹਣ ਆ ਗਿਆ, ਆਪਾਂ ਘੰਟਾ ਘੰਟਾ ਡਰਾਈਵਰ ਫੋਨ ਕਰੀ ਜਾਂਦੇ ਆ ਬਈ ਤਾਰਾਂ ਆ ਗਈਆਂ ਕਿਵੇਂ ਵੱਢੀਏ, ਲੋਕ ਲੱਗੇ ਹੁੰਦੇ ਆ, ਫਿਕਸ ਬੂਮ ਹੁੰਦੇ ਆ ਮਸ਼ੀਨਾਂ ਦੇ।
ਹੂੰ ਹੂੰ
ਹਾਂ, ਇਹ ਨੀਵਾਂ ਕਰੋ ਜਦੋਂ ਤਾਰ ਆ ਗਈ, ਬਸ ਜਦੋਂ ਤਾਰਾਂ ਲੰਘਾਤੀਆਂ ਦੁਬਾਰੇ ਫੇਰ ਉੱਪਰ ਚੱਕ ਲਓ।
ਵਾਹ।
ਟਿੱਪਰ ਭਰਨੇ ਤਾਂ ਟਿੱਪਰ ਵੀ ਭਰੂਗੀ ਜੀ।
ਹੂੰ
ਆਹ ਬੂਮ ਟਿੱਪਰ ਭਰੂਗਾ, ਉਹ ਆਪਾਂ ਨੇ ਆਪ ਸਿਸਟਮ ਲਾ ਕੇ ਉਹਨੂੰ ਛੋਟਾ ਕਰ ਲਿਆ। ਲਾ ਲਓ ਆਪਾਂ ਟਰਾਲੀਆਂ ਤੇ ਚਲਾਉਂਦੇ ਆ, ਜੇ ਆਪਾਂ ਇਹ ਤੋਂ ਟਿੱਪਰਾਂ ਤੇ ਚਲਾਉਂਦੇ ਆ ਤਾਂ ਆਹ ਬੂਮ ਚੱਲੂਗਾ।
ਹੂੰ ਆ ਤਾਂ ਵੱਡਾ ਹੋ ਗਿਆ,
ਹਾਂ, ਇਹ ਵੱਡਾ ਹੋ ਗਿਆ ਜੀ, ਅਟੈਚਮੈਂਟ ਹੋ ਗਈ।
ਵੱਡਾ ਵੱਡਾ ਹੋ ਗਿਆ। ਉਹ ਉਹ ਤੁਸੀਂ ਛੋਟਾ ਕਰ ਲਿਆ ਵੱਢ ਟੁੱਕ ਕੇ।
ਹਾਂਜੀ ਹਾਂ, ਹਾਂਜੀ ਹਾਂ, ਬਸ ਉਹਦੇ ਪੀਸ ਪੈਂਦਾ ਕਰਤਾ ਜੀ ਵਿੱਚ, ਆਪਾਂ ਪੀਸ ਦੇ ਦੇਣਾ ਅਗਲੇ ਨੂੰ।
ਮੈਂ ਸਮਝ ਗਿਆ।
ਲਾ ਲਓ ਟਰਾਲੀਆਂ ਤੇ ਚਲਾਉਣਾ ਜੀ, ਬਸ ਇੰਨਾ ਪੀਸ ਵਿੱਚ ਦੇਤਾ ਜੀ।
ਆ ਆ ਆ ਆ ਪੀਸ ਕੱਢਤਾ ਵਿੱਚੋਂ। ਹਾਂ, ਇਹ ਇਹ ਕੱਢਤਾ ਤੇ ਜਦੋਂ ਇਹ ਪਾਤਾ ਤੇ ਵੱਡਾ ਹੋ ਜਾਣਾ।
ਹਾਂ
ਤੇ ਮਤਲਬ ਪੱਖੇ ਦੀ ਸਪੀਡ ਇੰਨੀ ਹੈਗੀ ਆ ਕਿ ਇੰਨੀ ਦੂਰ ਸੱਟ ਸਕਦਾ ਉਹ।
ਹਾਂਜੀ ਹਾਂ, ਲਾ ਲਓ ਪੱਖੇ ਦਾ ਪ੍ਰੈਸ਼ਰ ਤਾਂ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਉਰੇ ਕਿਸੇ ਵੀ ਬਹੁਤ ਜ਼ਿਆਦਾ,
ਹਾਂ
ਬਾਕੀ ਇਹਦੇ ਵਿੱਚ ਮੋਟਰ ਵਾਲੀ ਤਕਨੀਕ ਆ ਗਈ ਜੀ,
ਉਹਨਾਂ ਨੂੰ ਦੁੱਗਣਾ ਮਾਰ।
ਹਾਂ, ਉਹ ਉਹ ਕੀ ਆ? ਮੈਂ ਪਹਿਲਾਂ ਯਾਰ ਥਰਮੋਸ ਜੀ ਮੈਨੂੰ ਇਹ ਪਹਿਲਾਂ ਵੀ ਦੱਸਦੀ ਸੀ।
ਬਰਨੇ ਵਾਲਾ ਜੀ।
ਹਾਂ, ਆਹਾ
ਇਹ ਜਿਵੇਂ ਲਾ ਲਓ ਜੀ ਆਪਾਂ ਦੇਸੀ ਭਾਸ਼ਾ ਆਪਾਂ ਕੋਲੂ ਕਹਿ ਦਿੰਦੇ ਆ ਜੀ, ਇਹ ਇਹਨੂੰ ਆਰਮੀ ਰੋਲ ਕਿਹੜਾ ਹੁੰਦਾ, ਇਹਦੇ ਵਿੱਚ ਗਰਾਰੀ ਲੱਗੀ ਹੋਈ ਹੈ ਜੀ ਸਾਰੇ ਦੇ ਆਲੇ ਦੁਆਲੇ।
ਹਾਂ ਹਾਂ, ਹਾਂ
ਆਪਣੇ ਦੂਸਰੀਆਂ ਮਸ਼ੀਨਾਂ ਤੇ ਚੈਨਾਂ ਲੱਗੀਆਂ ਹੁੰਦੀਆਂ, ਜਦੋਂ ਚੈਨ ਢਿੱਲੀ ਹੋ ਗਈ ਉਹ ਬੂਮ ਐ ਹੱਲੀ ਜਾਂਦਾ, ਸਾਹ ਭਰੀ ਜਾਂਦਾ।
ਹੂੰ ਓਕੇ ਹਾਂ
ਇਹ ਜੇ ਆਪਾਂ ਅੰਦਰੋਂ ਉਧਰ ਸੂਤ ਲੀਵਰ ਲਾਵਾਂਗੇ ਤਾਂ ਸੂਤ ਹੀ ਹਿਲਾਊਗਾ ਬਸ, ਜਾਮ ਆ ਜਿੱਥੇ ਹੈਗਾ ਚਾਰੇ ਸਪੇਰੇ ਘੁੰਮਦਾ ਇਹ, ਚਾਹੇ ਉਧਰ ਕਰ ਲਓ, ਚਾਹੇ ਇੱਧਰ ਕਰ ਲਓ, ਚਾਹੇ ਇੱਧਰ ਕਰ ਲਓ।
ਹੂੰ
ਕਹਿਣ ਦਾ ਮਤਲਬ ਚੈਨ ਵਾਲੀ ਦਿੱਕਤ ਨਹੀਂ ਹੈਗੀ, ਚੈਨ ਵਾਲਾ ਦਿੱਕਤ ਦਿੰਦਾ ਉਹਦੀ, ਉਹ ਗਰਾਰੀ ਮਰ ਜਾਂਦੀ ਹੈ, ਝੂਟੇ ਪੈਂਦੇ ਨੇ, ਇਹਦੇ ਨਾਲ ਇਹਨੂੰ ਕੋਈ ਝੂਟਾ ਨਹੀਂ ਪੈਂਦਾ ਜੀ।
ਹੂੰ ਮੈਂ ਕਹਿੰਦਾ ਪ੍ਰੀਤ ਕਮਾਲ ਚੀਜ਼ ਆ ਯਾਰ, ਹੈਂ, ਨੈਕਸਟ ਲੈਵਲ ਆ ਵਾਕਈ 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 ਵਾਕਈ।
ਹਾਂਜੀ ਹਾਂ, ਆਰਮੀ ਰੋਲ ਦੀ ਲਾਈਫ ਵੱਧਦੀ ਹੈ ਜੀ ਇਹਦੇ ਨਾਲ, ਜਦੋਂ ਝੂਟਾ ਨਹੀਂ ਪੈਂਦਾ।
ਹੂੰ ਬਾਈ ਇਹਦੇ ਦਾਣਾ ਕ੍ਰਸ਼ ਥੋੜਾ ਜਿਹਾ, ਮਤਲਬ ਇਹਦੇ ਕੁਤਰੇ ਤੇ ਵੀ ਗੱਲ ਕਰ ਲਈਏ, ਵੈਸੇ ਇਹਦੀ ਕੁਆਲਿਟੀ ਤੇ ਗੱਲ ਹੋ ਗਈ ਹੈ ਹਨਾ, ਤਾਂ ਥੋੜਾ ਜਿਹਾ ਇਹਦੇ ਕੁਤਰੇ ਤੇ ਗੱਲ ਕਰ ਲਈਏ ਤੇ ਥੋੜੇ ਜਿਹੇ ਇਹਦੇ ਪਾਰਟਸ ਵੀ ਦਿਖਾ ਦਈਏ ਜਿਹੜੇ ਆਪਣੇ ਕੋਲੇ ਅਲੱਗ ਪਏ ਆ ਹਨਾ।
ਹਾਂਜੀ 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 ਹਾਂ, ਹੈਗਾ ਜੀ
ਤਾਂ ਆਪਾਂ ਪਹਿਲਾਂ ਕੁਤਰੇ ਤੇ ਗੱਲ ਕਰੀਏ ਬਈ ਜਿਹੜਾ ਦਾਣਾ ਕ੍ਰਸ਼ ਕਰਦੀ ਹੈ, ਕਿਉਂਕਿ ਟੋਕੇ ਤੇ ਆਪਾਂ ਗੱਲ ਕਰ ਲਈ ਹੈ
ਕੁਤਰੇ ਤੇ। ਹਾਂਜੀ ਹਾਂ, ਜਿਹੜੇ ਹਾਂਜੀ ਹਾਂ, ਇਹ ਇਹਦੇ ਲੱਗੀਆਂ ਹੋਈ ਪੰਖੜੀਆਂ ਜਿਹੜੀ ਦਾਣੇ ਨੂੰ ਭੰਨਦੀਆਂ, ਇਹ ਇਹਦੇ ਬਾਸਕਟ ਦੇ ਐਂ ਵਿੱਚ ਦੀ ਚੱਲਦੀਆਂ ਨੇ ਜੀ।
ਜੀ,
ਆਮ ਮਸ਼ੀਨਾਂ ਦੇ ਸਾਰੀਆਂ ਦੇ ਸਾਫ਼ ਲੱਗਿਆ ਹੁੰਦਾ, ਆਮ ਸਰੀਆ ਦੇਸੀ ਚਾਰ ਸੂਤ ਦਾ ਚੱਕ ਕੇ, ਆਮ ਜਿਹੜੀਆਂ ਆਪਣੀਆਂ ਲੋਕਲ ਮਸ਼ੀਨਾਂ ਸਾਰੀਆਂ ਦੇ ਦੇਸੀ ਸਰੀਆ ਲੱਗ ਜਾਂਦਾ ਜੀ।
ਹੂੰ ਜੀ।
ਇਹ ਇਹਦੇ ਇਹ ਵੀ ਮਤਲਬ ਕਿ ਲਾ ਲਓ ਵੀ ਟੈਂਪਰ ਕਰਿਆ ਜਿਵੇਂ ਆਪਾਂ ਜੋ ਵੀ ਕਹਿ ਦਈਏ, ਛੇਤੀ ਮਤਲਬ ਮਰਦਾ ਨਹੀਂ, ਟੈਂਪਰ ਬਿੱਟ ਲੱਗੇ ਹੋਏ ਆ ਵੀ।
ਅੱਛਾ ਅੱਛਾ, ਤੇ ਇਹਨੇ ਐਂ ਚੱਲਣਾ ਇਹ।
ਹਾਂਜੀ ਹਾਂ, ਇਹਦੇ ਵਿੱਚ ਦੀ ਚੱਲਦੇ ਐਵੇਂ। ਹਾਂਜੀ ਹਾਂ, ਐਵੇਂ ਚੱਲਣਾ। ਦਾਣਾ ਲਾ ਲਓ ਜੇ ਆਪਾਂ ਚੜੀ ਹੋਈ ਪੱਕੀ ਮੱਕੀ ਦੇ ਵਿੱਚ ਵੀ ਬਾੜਤਾ ਜੀ ਇਹਨੂੰ, ਦਾਣੇ ਨੂੰ ਨਹੀਂ ਛੱਡੂ, ਦਾਣੇ ਦੇ ਚਾਰ ਚਾਰ ਟੋਟੇ ਕੱਢ ਦੂ। ਜੇ ਸਾਫ਼ ਸਰੀਆ ਹੋਊਗਾ ਤਾਂ ਉਹਨੂੰ ਇੱਥੇ ਰੱਖਣਾ ਪਊਗਾ, ਤੇ ਲਾ ਲਓ ਮਸ਼ੀਨ ਲੋਡ ਵੀ ਲਊਗੀ ਜੇ ਆਪਾਂ ਟੱਕ ਨਹੀਂ ਕੱਢਦੇ, ਹਵਾ ਕਿਉਂ ਉਰੇ ਟੱਕਰ ਲਾਉਂਦੀ ਹੈ ਜੀ ਹਵਾ, ਜੇ ਸਾਫ ਸਰੀਆ ਲਾਉਣੇ ਆ ਤਾਂ ਇਹਦੇ ਵਿੱਚ ਦੀ ਨਾਲ ਤਾਂ ਹਵਾ ਦਾ ਲੋਡ ਨਹੀਂ ਪੈਂਦਾ ਤੇ ਨਾਲ ਖਾਮੀ ਝਿਰੀਆਂ ਵੀ ਦੀ ਲੰਘਦੀ ਹੈ, ਮਸ਼ੀਨ ਨੂੰ ਲੋਡ ਘਟਦਾ ਜੀ ਇਹਦੇ ਨਾਲ।
ਹੂੰ ਹੂੰ
ਜੇ ਆਪਾਂ ਸਾਫ ਸਰੀਆ ਲਾਉਣੇ ਆ, ਇਹਨਾਂ ਪੰਖੜੀਆਂ ਨੂੰ ਲਵੇ ਲਾਉਣੇ ਆ ਤੇ ਫਿਰ ਦਾਣਾ ਕ੍ਰੈਸ਼ ਨਹੀਂ ਹੁੰਦਾ ਜੀ।
ਹੂੰ ਬਹੁਤ ਬਹੁਤ ਕਮਾਲ ਗੱਲ ਆ, ਬਹੁਤ ਕਮਾਲ ਆ।
ਹਾਂਜੀ ਹਾਂ।
ਇਹ ਹੋ ਗਏ ਦਾਣਾ ਕ੍ਰਸ਼ ਕਰਨ ਦੀ ਗੱਲ।
ਤੇ ਦੂਸਰੀ, ਹਾਂਜੀ ਹਾਂ,
ਆ ਆਹ ਸ਼ਾਫਟ ਜੀ ਕਾਹਦੀ ਪਈ ਆ? ਆਹਾ
ਇਹ ਸ਼ਾਫਟ ਹੈ ਜੀ ਇਹਦੀ ਮੇਨ ਰੂਟਰ ਦੀ ਜੀ।
ਜੀ,
ਇਹ ਸਾਰਾ ਆਪਣੇ ਲਵੇ ਟੋਟਲ ਨਾ ਜੀ ਮਸ਼ੀਨ ਦਾ ਸਾਰਾ ਸਪੇਅਰ ਪਾਰਟ ਲਾ ਲਓ, ਕੋਈ ਵੈਸੇ ਦਿੱਕਤ ਆਉਂਦੀ ਆ।
ਮਤਲਬ ਉਹਦਾ ਵੇਚਣ ਵਾਸਤੇ ਰੱਖਿਆ ਹੋਇਆ।
ਹਾਂਜੀ ਹਾਂ ਹਾਂ ਹਾਂ, ਵੇਚਣ ਵਾਸਤੇ ਕਿਸੇ ਨੂੰ ਕੋਈ ਚੀਜ਼ ਦੀ ਜ਼ਰੂਰਤ ਆ, ਵੈਸੇ ਕੋਈ ਦਿੱਕਤ ਆਉਂਦੀ ਨਹੀਂ ਜੀ ਇੱਕ ਸੌ ਇੱਕ ਪਰਸੈਂਟ।
ਠੀਕ ਆ, ਠੀਕ ਆ। ਹੂੰ
ਤੇ ਜੇ ਕੋਈ ਆਉਂਦੀ ਵੀ ਆ, ਸਾਰਾ ਸਪੇਅਰ ਪਾਰਟ ਆਪਣੇ ਨਾਲ ਅਵੇਲੇਬਲ ਆ ਜੀ।
ਮੈਨੂੰ ਆਹ ਬੈਲਟਾਂ ਵੀ ਦਿਖਾ ਦੇ ਹੁਣ, ਬੈਲਟਾਂ ਵੀ ਕਿਸ ਤਰ੍ਹਾਂ ਦੀ ਆ ਪਈਆਂ ਬੈਲਟਾਂ। ਹੂੰ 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 ਇਹ ਬੈਲਟਾਂ ਬਾਅਦ ਚ ਮਿਲ ਜਾਣਗੀਆਂ,
ਆਹ ਦੇਖੋ ਜੀ। ਹਾਂਜੀ ਹਾਂ, ਸਾਰਾ ਟੋਟਲ ਸਪੇਅਰ ਪਾਰਟ ਲਾ ਲਓ, ਸਾਰਾ ਸਮਾਨ ਆਪਣੇ ਲਈ ਸਾਰਾ ਮਿਲੂਗਾ, ਲਾ ਸਰਵਿਸ ਮਿਲੂਗੀ ਜੀ।
ਪਾਰਟਸ ਤੁਹਾਡੇ ਕੋਲੋਂ ਪੂਰਾ ਮਿਲੂਗਾ, ਸਰਵਿਸ ਮਿਲ ਜੂਗੀ ਲੋਕਾਂ ਨੂੰ।
ਹਾਂ, ਸਰਵਿਸ ਅਸੀਂ ਆਪ ਆਪਣੀ ਵਰਕਸ਼ਾਪ ਆ ਜੀ, ਆਪਾਂ ਆਪ ਲਾ ਲਓ ਸਾਰੀ ਖੇਤੀਬਾੜੀ ਦੀ ਮਸ਼ੀਨਰੀਆਂ ਦੀ ਅੱਜ ਤੋਂ ਆਪਾਂ ਪੰਦਰਾਂ ਵੀਹ ਸਾਲ ਹੋ ਗਏ ਆਪਾਂ ਰਿਪੇਅਰ ਦਾ ਕੰਮ ਵੀ ਕਰਦੇ ਹਾਂ, ਤੇ ਸਰਵਿਸ ਦੀ ਕੋਈ ਦਿੱਕਤ ਨਹੀਂ ਆਊ ਜੀ, ਜਿੱਥੇ ਮਰਜ਼ੀ ਹੋ।
ਹੂੰ ਅੱਛਾ, ਤੇ ਮੈਨੂੰ ਬੈਰਿੰਗ ਵੀ ਦਿਖਾ ਹੁਣ ਇਹਦੇ, ਹੈਗਾ ਕੋਈ ਬੈਰਿੰਗ ਇੱਥੇ ਪਿਆ? ਤਾਂ ਮਾੜਾ ਜਿਹਾ ਬੈਰਿੰਗਾਂ ਦੀ ਵੀ ਤਸੱਲੀ ਕਰ ਲਈਏ ਵੀ ਬੈਰਿੰਗ ਕਿਹੋ ਜਿਹਾ, ਕਿਉਂਕਿ ਜਪਾਨ ਆ, ਵੈਸੇ ਕੋਈ ਸ਼ੱਕ ਕਰਨ ਵਾਲੀ ਤਾਂ ਕੋਈ ਗੱਲ ਬਣਦੀ ਨੀ ਗੀ। Made in Japan.
ਆ ਕੱਢ ਕੇ ਦਿਖਾਓ ਇਹਨੂੰ।
ਹੂੰ ਮਤਲਬ ਕੁੱਲ ਮਿਲਾ ਕੇ ਤੁਹਾਡੇ ਕੋਲੇ ਇਹਦਾ ਹਰੇਕ ਪਾਰਟਸ ਮੌਜੂਦ ਆ, ਜੇ ਜਿਹੜਾ ਟੁੱਟ ਸਕਦਾ, ਜਿਹਦੇ ਟੁੱਟਣ ਦੇ ਚਾਂਸ
ਹਾਂਜੀ ਹਾਂ, ਜਿਹੜਾ ਟੁੱਟ
ਨਹੀਂ
ਹੈ
ਵੀ ਨਹੀਂ ਸਕਦਾ ਜੀ
ਟੁੱਟ ਵੀ ਨਹੀਂ ਸਕਦਾ, ਸਾਰੀ ਉਮਰ ਨਹੀਂ ਟੁੱਟਦਾ, ਉਹ ਵੀ ਸਾਡੇ ਕੋਲ।
ਉਹ ਵੀ ਹੈਗਾ।
ਉਹ ਵੀ ਅਵੇਲੇਬਲ ਹੈ ਜੀ। ਮੇਨ ਇਹਦਾ ਸਾਰਾ ਮੇਨ ਗਰਬਕਸ,
ਦੋ ਮਸ਼ੀਨਾਂ ਅਸੀਂ ਖੁੱਲੀਆਂ ਲੈ ਕੇ ਆਏ ਜੀ।
ਹੂੰ
ਦੋ ਮਸ਼ੀਨਾਂ ਆਪਾਂ ਖੁੱਲ੍ਹੀਆਂ ਲੈ ਕੇ ਆਏ ਹਾਂ। ਲਾ ਲਓ ਕੋਈ ਦਸ ਰੁਪਈਏ ਦੇ ਆਪਾਂ ਨੂੰ ਨਟ ਦੀ ਵੀ ਕੋਈ ਐਵੇਂ ਸਮੱਸਿਆ ਆਉਂਦੀ ਹੈ ਵੀ ਆਹ ਚੀਜ਼ ਉਰੋਂ ਆਪਣੀ ਅਵੇਲੇਬਲ ਨਹੀਂ ਹੋ ਸਕਦੀ, ਆਪਾਂ ਉਹਦਾ ਚੱਕ ਕੇ ਆਪਾਂ ਪਾ ਦਾਂਗੇ, ਕੋਈ ਦਿੱਕਤ ਨਹੀਂ।
ਅੱਛਾ ਅੱਛਾ, ਦੋ ਮਸ਼ੀਨਾਂ ਖੁੱਲੀਆਂ, ਮਤਲਬ ਪੂਰਾ ਊਠਾਂ ਵਾਲਾ ਨਾ ਯਾਰੀ ਲਾ ਲਈ ਤਾਂ ਬਾਹਰ ਵੱਡਾ ਰੱਖ ਲਿਆ ਪੂਰਾ ਕਰਾਂ ਖੁੱਲਾ ਹਨਾ।
ਹਾਂਜੀ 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 ਹਾਂ ਹਾਂਜੀ ਹਾਂ, ਆ ਜਾਓ ਜੀ, ਕੋਈ ਗੱਲ ਨਹੀਂ।
ਤੇ ਮਾੜਾ ਜਿਹਾ ਕੋਰੀਆ ਵਾਲੀ ਤੇ ਵੀ ਗੱਲ ਕਰਕੇ ਆਈਏ। ਆ ਜਾ ਪ੍ਰੀਤ, ਤੁਰਿਆ ਆ ਜਾ, ਮਗਰੀ ਆ ਜਾ, ਆ ਜਾ, ਤੈਨੂੰ ਦਿਖਾ ਲਈਏ ਨਾਲੇ ਤੈਨੂੰ, ਆ ਜਾ ਤੈਨੂੰ ਨਾਲੇ ਖੇਤ ਦਾ ਮਾਹੌਲ ਦਿਖਾਵਾਂ। ਆਹ ਟਰਾਲੇ ਫਿਰ ਬਾਈ ਨਾਲ ਕਿੰਨੇ ਟਰਾਲੇ ਆਪਣੇ ਕੋਲੇ? ਜੋ
ਆਪਣੇ ਲਵੇ ਛੇ ਟਰਾਲੇ ਨੇ ਜੀ,
ਛੇ ਟਰਾਲੇ ਆ ਤੇ ਛੇ ਪੀਟੀਓ ਵਾਲੇ ਵੀ ਟਰਾਲੇ ਆ
ਛੇ ਦੇ ਛੇ ਟਰਾਲੇ ਨੇ ਜੀ, ਛੇ ਪੀਟੀਓ ਵਾਲੇ ਨੇਗੇ।
ਤੇ ਛੇ ਜਿੱਕਾਂ ਵਾਲੇ ਆ।
ਹਾਂਜੀ ਹਾਂ, ਤੇ ਲਾ ਲਓ ਛੇ ਹੀ ਟਰਾਲੀਆਂ ਆਪਣੇ ਲਵੇ ਗਿਆਰਾਂ ਫੁੱਟੀਆਂ, ਕਹਿਣ ਦਾ ਮਤਲਬ ਅਠਾਰਾਂ ਕੁ ਟਰੈਕਟਰ ਆਪਣੇ ਨਾਲ ਮਸ਼ੀਨਾਂ ਦੇ ਚੱਲਦੇ ਨੇ।
ਵੀ ਮਤਲਬ
ਕਿਸੇ ਫਾਰਮ ਵਾਲੇ ਨੇ ਕੰਮ ਕਰਨਾ ਹੋਵੇ ਜੀ, ਕਿਸੇ ਨੇ ਚਾਰ ਪਵਾਉਣਾ ਹੋਵੇ, ਜੋ ਵੀ ਹੈ, ਕੋਈ ਤੀਹ ਕਿਲੋਮੀਟਰ ਤੇ ਮਾਲ ਕਿਸੇ ਨੇ ਲੈ ਕੇ ਜਾਣਾ ਜੀ, ਲਾ ਲਓ ਕੋਈ ਪੰਜ ਸੱਤ ਕਿਲੋਮੀਟਰ ਤੇ, ਚਲੋ ਇੱਕ ਦੋ ਟਰੈਕਟਰਾਂ ਨਾਲ ਹੁੰਦਾ, ਅਸੀਂ ਮਾਲ ਦੂਰ ਪਹੁੰਚ ਕਰਦੇ ਹਾਂ, ਲਾ ਲਓ ਤੀਹ ਕਿਲੋਮੀਟਰ ਚਾਲੀ ਕਿਲੋਮੀਟਰ,
ਕੋਈ ਚਾਲੀ ਪੰਜਾਹ ਸੌ ਕਿੱਲੇ ਦਾ ਇਕੱਠਾ ਵੀ ਕੰਮ ਦੇਣਾ, ਵੀ ਖੁੱਬਣ ਖਾਬਣ ਵਾਲਾ ਤਾਂ ਗਾਰੇ ਗੂਰੇ ਵਾਲਾ ਪ੍ਰਬੰਧ ਪਹਿਲਾਂ ਹੀ ਕੀਤਾ ਵਾ।
ਕੋਈ ਦਿੱਕਤ ਨਹੀਂ, ਚਾਹੇ ਖਾਲ ਵਿੱਚ ਦੀ ਭਰੀ ਹੋਈ ਲੰਘ ਜਾਂਦੀ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਚਾਹੇ ਗਿੱਲੇ 'ਚ ਵਾੜਦੀ ਹੈ, ਕੋਈ ਦਿੱਕਤ ਨਹੀਂ।
ਇਹ ਜਿਹਾ ਥੋੜਾ ਜਿਹਾ ਇਹ ਤੇ ਵੀ ਗੱਲ ਕਰ ਲਈਏ। ਵੈਸੇ ਮੈਂ ਆਪਾਂ ਰੇਟ ਦੀ ਵੀ ਗੱਲ ਕਰਾਂਗੇ ਯਾਰ, ਹਨਾ, ਰੇਟ ਦੀ ਵੀ ਗੱਲ ਕਰਾਂਗੇ।
ਹਾਂਜੀ ਹਾਂਜੀ ਹਾਂ, ਹਾਂਜੀ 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 ਹਾਂ
ਵੈਸੇ ਮਤਲਬ ਜਿਹੜੀ ਇਹ ਕੋਰੀਆ ਵਾਲੀ ਆ, ਜਿਹਦੀ ਮੁੱਢਲੀ ਆਪਾਂ ਗੱਲ ਕਰੀਏ ਜੇ ਉਹਨੂੰ ਦਸਾਂ ਚੋਂ ਦਸ ਦਿੰਨੇ ਆ ਤਾਂ ਇਹਨੂੰ ਦਸਾਂ ਚੋਂ ਨੌ ਵਾਲੀ ਕਿ ਦਸਾਂ ਚੋਂ ਗਿਆਰਾਂ ਵਾਲੀ?
ਹਾਂਜੀ ਹਾਂ, ਮਸ਼ੀਨ ਵੀਰ ਜੀ ਇਹ ਬੈਸਟ ਹੈ ਵੀ, ਮਸ਼ੀਨ ਮਾੜੀ ਨਹੀਂ ਗੀ, ਮਸ਼ੀਨ ਇਹ ਵੀ ਬੈਸਟ ਆ।
ਹਾਂ
ਇਸ ਨੂੰ ਦੇਖ ਕੇ ਆਪਾਂ ਲੈਣ ਦੀ ਸੋਚੀ ਜੀ ਬਾਹਰਲੀ ਮਸ਼ੀਨ, ਇਸ ਨੂੰ
ਮਤਲਬ ਕਿ
ਹਾਂ।
ਪਹਿਲਾਂ ਉਰੇ ਵਾਲੀਆਂ ਲੋਕਲ ਮਸ਼ੀਨਾਂ ਨਾਲੋਂ ਸੌ ਗੁਣਾ ਵਧੀਆ ਜੀ।
ਦੇਖ ਕੇ।
ਅੱਛਾ, ਕੀ ਕੀ ਖਾਸ ਆ ਇਹਦੇ ਵਿੱਚ?
ਹਾਂਜੀ ਹਾਂ।
ਇਹਦੇ ਚ ਕੀ ਖਾਸ ਆ?
ਤੇ ਇਹਦੇ ਵਿੱਚ ਕੀ ਖਾਸ ਹੈ ਜੀ, ਆਪਣੀਆਂ ਉਰੇ ਵਾਲੇ ਲੋਕਲ ਬਲੇਡਾਂ ਨਾਲੋਂ ਇਹ ਟੌਪ ਨੇ ਜੀ, ਬਲਕਿ ਸਿੰਪਲ ਨੇ, ਹੈ ਤਾਂ ਚਾਹੇ ਸਿੰਪਲ ਨੇ, ਮਤਲਬ ਜਪਾਨ ਵਾਲੀ ਨਾਲੋਂ ਚਲੋ ਇਹਦੇ ਬਲੇਡ ਥੋੜ੍ਹੇ ਜਿਹੇ ਪਿੱਛੇ ਰਹੇ ਨੇ।
ਹੂੰ ਹੂੰ ਬਲੇਡ ਚੰਗੇ ਆ। ਹੂੰ ਹੂੰ
ਲਾ ਲਓ ਜੋ ਦਸ ਦਸ ਪੁਆਇੰਟ ਦਿੰਦੇ ਹਾਂ ਤਾਂ ਇਹਨੂੰ ਆਪਾਂ ਨੌ ਦੇ ਦਿੰਦੇ ਹਾਂ।
ਨੌ ਦਿੰਨੇ ਆ। ਮੈਂ ਤੈਨੂੰ ਪਹਿਲਾਂ ਕਿਹਾ ਵੀ ਨੌ ਵਾਲੀ ਕਿ ਦਸਾਂ ਵਾਲੀ ਆ।
ਹਾਂਜੀ ਹਾਂ।
ਹਾਂ, ਠੀਕ ਆ।
ਤੇ ਦੂਸਰੀ ਗੱਲ ਆ ਗਈ ਸਾਰਾ ਇਹਦਾ ਗਰੀਸ ਸਿਸਟਮ, ਉਹ ਵੀ ਲਾ ਲਓ ਉੱਥੇ ਹੀ ਹੁੰਦਾ।
ਹੂੰ ਹੂੰ ਇਹਦੇ ਵੀ ਗਰੀਸ ਸਿਸਟਮ ਥੱਲੇ ਧਰਿਓ ਇਹਨੂੰ।
ਇਹਨੂੰ ਨੀਚੇ ਧਰੋ ਮਾੜੀ ਜੀ, ਥੱਲੇ ਧਰੋ, ਸਾਈਡ ਤੋਂ ਹੋ ਜਾਓ ਜੀ ਮਾੜਾ।
ਸਾਈਡ ਤੇ ਹੋ ਜਾਓ ਥੋੜ੍ਹਾ ਜਿਹਾ।
ਜਿਹੜਾ ਪਹਿਲਾਂ ਮੈਨੂੰ ਥੋੜਾ ਜਿਹਾ ਉਹਦੇ ਉਹਦੇ ਮੈਨੂੰ ਇਹਦੀਆਂ ਬੈਲਟਾਂ ਦਾ ਕੰਮ ਉਹਦੇ ਨਾਲੋਂ ਘੱਟ ਲੱਗਦਾ ਹਨਾ ਹਨਾ।
ਹਾਂਜੀ ਹਾਂ, ਫਿਰ ਉਹੀ ਨੌ ਪੁਆਇੰਟ ਤਾਂ ਹੀ ਦਿੰਦੇ ਆ ਜੀ। ਉਰੇ ਵਾਲੀਆਂ ਬੈਲਟਾਂ ਨਾਲੋਂ ਜੀ ਟੌਪ ਨੇ ਆਪਣੇ ਉਰੇ, ਇਹੋ ਜਿਹੀ ਬੈਲਟ ਨਹੀਂ ਮਿਲੂ ਇੰਡੀਆ 'ਚ।
ਠੀਕ।
ਬੈਲਟ ਇਹਦੀ ਵੀ ਨਹੀਂ ਮਰਦੀ।
ਹੂੰ
ਲਾ ਲਓ ਉਹਨਾਂ ਨੇ ਇਹ ਵੀ ਸੋਚਿਆ ਵੀ ਚਲੋ ਬੈਲਟ ਮਰਦੀ, ਉਹਨਾਂ ਨੇ ਹੀਟ ਦੀ ਵੀ ਸੋਚਿਆ ਹੋਈ ਜਪਾਨ ਨੇ ਵੀ ਬੈਲਟ ਗਰਮ ਵੀ ਨਾ ਹੋਵੇ, ਬੈਲਟ ਇਹ ਵੀ ਨਹੀਂ ਮਰਦੀ
ਹੂੰ
ਆਪਾਂ ਨੇ ਤਿੰਨ ਸੌ ਕਿੱਲੇ ਦਾ ਟ੍ਰਾਇਲ ਦੇਖਿਆ ਜੀ ਪਹਿਲਾਂ ਇਹ
ਆਪਣੀ ਉਰੇ।
ਹੂੰ
ਮਸ਼ੀਨ ਦਾ, ਆਪਾਂ ਫੇਰ ਮਸ਼ੀਨ ਲੈਣ ਦੀ ਸੋਚੀ ਆ।
ਹਾਂਜੀ ਹਾਂ,
ਆਪਾਂ ਲੈ ਕੇ ਵੀ ਪਹਿਲਾਂ ਇਹ ਆਏ ਆ, ਉਹ ਤਾਂ ਸਾਨੂੰ ਆਪਾਂ ਨੂੰ ਨਿਗਾਹ ਪਈ ਵੀ ਚੀਜ਼ ਹਾਂ ਆ ਵੀ ਬੈਸਟ ਹੈ, ਤਾਂ ਆਪਾਂ ਨੇ ਉਹ ਲਈ ਆ।
ਹੂੰ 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 ਪੁਆਇੰਟ ਇਹਦੇ ਵੀ ਗਰੀਸ ਦੇ ਦਿੱਤੇ ਹੋਏ ਆ ਸਾਰੇ।
ਆਪਣੇ ਉਰੇ ਬੈਲਟਾਂ ਹੀ ਦਸ ਦਸ ਕਿੱਲੇ ਵੱਢ ਕੇ ਧੂੰਆਂ ਠਾ।
ਹਾਂਜੀ,
ਹਾਂਜੀ ਹਾਂ, ਸਾਰਾ ਗਰੀਸ ਉੱਪਰੋਂ ਉੱਥੋਂ ਇੱਕ ਥਾਂ ਹੀ ਹੋ ਜਾਣਾ ਸਾਰੇ ਨੂੰ ਜੀ।
ਠੀਕ ਆ।
ਹਾਂਜੀ ਹਾਂ।
ਗਰੀਸ ਇਹਨੂੰ ਗਰੀਸ ਪੁਆਇੰਟ ਵੀ ਦਿੱਤੇ ਹੋਏ ਆ। ਤੇ ਇਹਦਾ ਟੋਕਾ ਤੇ ਇਹਦਾ ਕਿਵੇਂ ਆ?
ਟੋਕਾ ਇੱਕ ਮਿੰਟ ਤੁਹਾਨੂੰ ਚੈੱਕ ਕਰਾਉਣਾ ਜੀ। ਟੋਕਾ ਇਹਦਾ ਵੀ ਟੌਪ ਆ ਜੀ, ਟੋਕੇ ਦੀ
ਹੂੰ
ਆਪਾਂ ਇਹਨੂੰ ਵੀ ਬੇਟਾਂ ਵਾਲੇ ਬਲੇਡ ਲੈ ਕੇ ਆਏ ਜੀ,
ਕੁਆਲਿਟੀ ਸੇਮ ਆ ਜੀ। ਲੈ ਕੇ ਆਪਾਂ ਇਹਨੂੰ ਵੀ ਬਿੱਟ ਵਾਲੇ ਬਲੇਡ ਆਏ ਜੀ।
ਅੱਛਾ, ਇਹਦੇ ਵੀ ਟੋਕੇ ਦੇ ਵੀ ਬਿਟਾਂ ਵਾਲੇ ਬਲੇਡ ਲੱਗੇ ਹੋਏ ਆ ਤੇ ਇਹਦਾ ਚੁੱਲ੍ਹਾ।
ਹਾਂਜੀ ਹਾਂ,
ਸ਼ੇਰ ਬਾਰ ਦੇ ਲੱਗੇ ਨੇ, ਇਹਦੇ ਅੱਗੇ ਨਹੀਂ ਹੈਗੇ ਬਸ।
ਹੂੰ
ਬਾਇਓ ਕੁੰਡੀ ਇੱਧਰੋਂ
ਹੂੰ
ਛੱਡ ਦੇ ਬਈ। ਆ ਦੇਖਦੀ ਵਾ ਇਹਦੇ ਸਾਈਡ ਤੋਂ ਹੁੰਦੀ ਹੁੰਦੀ ਆ।
ਹੂੰ ਨਹੀਂ ਦਿਖਦਾ, ਇਧਰਲੇ ਪਾਸੋਂ ਸਾਫ਼ ਦਿਖਦਾ।
ਆਹ ਦੇਖ ਰਹੀ ਹੈ ਜੀ, ਇੱਥੇ ਦੇਖੋ।
ਹੂੰ ਹੈ ਜਰਾ ਰੁਕ ਜਾ। ਆਹ ਦੇਖ ਬਿੱਟ ਲੱਗੀ ਹੋਈ ਆ ਇੱਥੇ
ਅੱਗੇ ਦੀ ਸਾਫ਼ ਦਿੰਦਾ ਜੀ,
ਹਾਂ, ਇਹਦੇ ਵੀ ਸਾਰੇ
ਇੰਨੀ। ਹਾਂ।
ਅੱਗੇ ਦੀ ਸਾਫ਼ ਸਟੀਲ ਵਾਂਗੂ ਦਿੰਦੇ ਫਰੰਟ ਸਾਈਡ।
ਹੂੰ
ਫਰੰਟ ਤੋਂ ਦਿਸ ਰਿਹਾ ਜੀ ਬਿੱਟ ਚਿੱਟਾ ਪਿਆ, ਜਿਹੜਾ ਆਮ ਲੋਹਾ ਜੀ ਉਹ ਜਰਿਆ ਪਿਆ, ਜਿਹੜਾ ਆਪਾਂ ਆਮ ਲੋਹਾ ਕਹਿੰਦੇ ਜੀ ਉਹ ਜਰਿਆ ਪਿਆ, ਜਿਹੜੀ ਬਿੱਟ ਲੱਗੀ ਹੋਈ ਉਹ ਸਟੀਲ ਵਾਂਗੂ ਸਾਫ਼ ਹੈ।
ਆਹ ਦੇਖ। ਹੂੰ ਆਹ ਸੇ ਇਧਰਲੇ ਅੰਦਰਲੇ ਪਾਸਿਓਂ ਬਹੁਤ ਜ਼ਿਆਦਾ ਦਿਖਦਾ। ਆਹ ਦੇਖ ਅੰਦਰ, ਆਹ ਦੇਖ ਅੰਦਰਲੇ ਪਾਸੇ ਤੋਂ ਸਾਫ਼ ਹੀ ਪਤਾ ਲੱਗਦਾ ਨਾ ਬਿੱਟ ਲੱਗੀ ਵੀ ਹੈ।
ਹਾਂ ਹਾਂ, ਅੰਦਰਲੇ ਪਾਸੇ ਬਹੁਤ ਜ਼ਿਆਦਾ ਦਿਖ ਰਿਹਾ ਜੀ। ਹਾਂਜੀ ਹਾਂਜੀ ਹਾਂ।
ਹੂੰ
ਤੇ ਦੂਸਰੀ ਗੱਲ ਇਹਦੀ ਹੈਗੀ ਰਿਵਰਸ ਵਾਲੀ ਜੀ।
ਹੂੰ
ਲਾ ਲਓ ਆਪਣੇ ਟਰੈਕਟਰ ਨੂੰ ਉਵੇਂ ਜੇ ਲਾ ਲਓ ਵੀ ਆਪਣਾ ਟਰੈਕਟਰ ਨੂੰ ਰਿਵਰਸ ਗੇਅਰ ਨਹੀਂ ਹੈਗਾ ਤਾਂ ਕੋਈ ਦਿੱਕਤ ਨਹੀਂ, ਆਪਣੀ ਮਸ਼ੀਨ 'ਚ ਹੈਗਾ ਜੀ ਉਹ ਮਸ਼ੀਨ ਇੱਥੋਂ ਗੇਅਰ ਤੋਂ ਰਿਵਰਸ ਹੋ ਜੂਗੀ।
ਹੂੰ ਹੂੰ ਅੱਛਾ, ਮਤਲਬ ਬਾਕੀ ਦੇ ਤਕਰੀਬਨ ਫੰਕਸ਼ਨ ਇਹਦੇ ਵੀ ਜਪਾਨ ਵਾਲੀ ਵਰਗੇ ਆ।
ਹਾਂਜੀ ਹਾਂ,
ਬਸ
ਮੈਚ ਕਰਦੇ ਨੇ ਜੀ।
ਹਾਂ।
ਮੈਚ ਕਰਦੇ ਨੇ, ਰੂਟਰ ਨਹੀਂ ਕਰਦਾ ਬਸ।
ਇਹਦਾ ਰੂਟਰ ਇਹਦਾ ਰੂਟਰ ਹੈ ਜਿਹੜਾ ਉਹੀ ਜਿਵੇਂ ਮੈਂ ਤੁਹਾਨੂੰ ਕਿਹਾ ਖੋਲ ਕੇ
ਰੂਟਰ ਸਾਰਿਆਂ ਨਾਲੋਂ ਡਿਫਰੈਂਟ ਆ ਵਾ ਫਿਕਸ।
ਹੂੰ
ਤਿੰਨ ਚਾਰ ਘੰਟੇ ਖਾਂਦਾ ਜਦੋਂ ਸੈਟਿੰਗ ਕਰਦੇ ਆਮ ਸਾਰੀਆਂ ਮਸ਼ੀਨਾਂ ਵਾਂਗੂ।
ਹੂੰ
ਤੇ ਮਤਲਬ ਕਿ ਵੀ ਬਸ ਉਹਦਾ ਰੂਟਰ ਆਟੋਮੈਟਿਕ ਐਡਜਸਟ ਹੋ ਜਾਂਦਾ ਜੀ, ਇਹਦਾ ਖੋਲ ਕੇ ਕਰਨਾ ਪੈਂਦਾ,
ਮਤਲਬ ਕੁ- ਕੁੱਲ ਮਿਲਾ ਕੇ ਹੁਣ ਆਪਾਂ ਜੇ ਉਹ ਤੇ ਗੱਲ ਕਰ ਲਈ ਆ ਤੇ ਇਹ ਤੇ ਗੱਲ ਕਰਨ ਦਾ ਬਾਹਲਾ ਬ- ਸਵਾਦ ਨਹੀਂ ਆ ਰਿਹਾ, ਸਵਾਦ ਨਹੀਂ ਆ ਰਿਹਾ।
ਸਵਾਦ ਜਿਹਾ ਆਉਂਦਾ ਨਹੀਂ ਗਾ ਜੀ।
ਮਤਲਬ
ਹਾਂਜੀ ਹਾਂ
ਇਹਦੇ ਸਾਰੇ
ਕੁੱਲ ਮਿਲਾ ਕੇ ਮਸ਼ੀਨ ਚੰਗੀ ਆ, ਪਰ ਇਹ ਤੇ ਗੱਲ ਕਰਨ ਦਾ ਸਵਾਦ ਨਹੀਂ ਆ ਰਿਹਾ।
ਹਾਂ, ਮਸ਼ੀਨ ਚੱਲਣ 'ਚ ਵੀ ਠੀਕ ਆ ਜੀ, ਇਹੋ ਜਿਹੀ ਕੋਈ ਦਿੱਕਤ ਨਹੀਂ।
ਸਾਰੇ ਪਾਰਟ ਹੀ ਇਹਦੇ ਖੁੱਲਦੇ ਨੇ, ਜਿਵੇਂ ਆਪਾਂ ਮੂਹਰਲੇ ਟਾਪੇ ਖੋਲਣੇ ਨੇ, ਇਹ ਵੀ ਖੁੱਲਦੇ ਨੇ ਜੀ।
ਹੂੰ ਹੂੰ
ਤੇ ਦੂਸਰੀ ਗੱਲ ਆ ਗਈ ਆਪਣੀ ਮਸ਼ੀਨਾਂ ਦੇ ਪੇਂਟ ਦੀ ਜੀ।
ਹੂੰ
ਆਪਾਂ ਇਹਦੇ ਪੇਂਟ ਦੇ ਜਦੋਂ ਆਪਾਂ ਮਸ਼ੀਨਾਂ ਕੰਟੇਨਰ ਦੇ ਵਿੱਚੋਂ ਲਾਈਆਂ ਤਾਂ ਉਹਦੇ ਮਸ਼ੀਨਾਂ ਦੇ ਡੈਂਟ ਪੈ ਗਏ ਜੀ।
ਅੱਛਾ
ਡੈਂਟ ਪੈ ਗਏ, ਆਪਾਂ ਨੇ ਉਹਦੇ ਬਾਅਦ ਚ ਵੀ ਇਹਨੂੰ ਪੱਲੇ ਨੂੰ ਚਲੋ ਸਾਫ਼ ਕਰ ਦਈਏ, ਪੇਂਟ ਕਰ ਦਈਏ, ਆਪਾਂ ਨੇ ਇਹਨੂੰ ਕਾਸਟਿਕ 'ਚ ਡਬੋਤਾ, ਸਾਰਾ ਪਾਊਡਰ ਕੋਟਿੰਗ ਹੋਇਆ ਇਹਨੂੰ, ਕਾਸਟਿਕ ਨਾਲ ਵੀ ਇਹਨੂੰ ਕੁਝ ਪਤਾ ਨਹੀਂ ਲੱਗਦਾ ਪੇਂਟ ਦਾ। ਜੇ ਆਪਾਂ
ਅੱਛਾ।
ਪਲਾਸਟਿਕ ਪੇਂਟ
ਉੱਤੇ ਗ੍ਰਾਈਂਡਰ ਚਲਾਉਣੇ ਤਾਂ ਰਬੜ ਵਾਂਗੂ ਲਫੀ ਜਾਂਦਾ ਰੰਗ।
ਹੂੰ।
ਆਮ ਮਸ਼ੀਨਾਂ ਕਹਿੰਦੇ ਜੀ ਦੋ ਸਾਲਾਂ ਦੇ ਵਿੱਚ ਲਾ ਲਓ ਮਸ਼ੀਨ ਖਤਮ ਹੋ ਜਾਂਦੀ ਆਮ ਸਾਰੇ ਉਹਦੇ ਜਿਹਨੂੰ ਵੀ ਆਪਾਂ ਲੋਕਲ ਮਸ਼ੀਨਾਂ ਪੁੱਛਦੇ ਹਾਂ, ਕਹਿੰਦੇ ਦੋ ਬਹੁਤ ਜ਼ਿਆਦਾ ਹੁੰਦੀ ਹੈ, ਕਹਿੰਦੇ ਨੇ ਦੋ ਸੀਜ਼ਨਾਂ ਬਾਅਦ ਮਸ਼ੀਨ ਬਦਲ ਦਿਓ, ਤੇਜ਼ਾਬ ਖਾ ਜਾਂਦਾ।
ਕੁੱਤੇ ਖਾਣੀ ਵੀ ਬਹੁਤ ਹੁੰਦੀ ਆ ਨਾ ਇਹਦੇ। ਹੂੰ ਹੂੰ
ਇਹ ਮਸ਼ੀਨ ਨੂੰ ਤੇਜ਼ਾਬ ਨਹੀਂ ਖਾਊਗਾ ਜੀ। ਅਸੀਂ ਤਾਂ ਮਤਲਬ ਘੱਟੋ ਘੱਟ ਮੰਨ ਕੇ ਚੱਲਦੇ ਵੀ ਇਹਨੂੰ ਪੰਦਰਾਂ ਸਾਲ ਮਸ਼ੀਨ ਨੂੰ ਪਤਾ ਨਹੀਂ ਲੱਗਦਾ ਜੀ, ਮਤਲਬ ਜਰ ਵਾਲੇ ਮਾਮਲੇ 'ਚ।
ਹੂੰ।
ਦੂਸਰਾ ਚਲੋ ਪਾਠ ਜਿਹੜਾ ਕੋਈ ਕਸਾਈ ਹੋਣੀ ਆ ਲਾ ਲਓ, ਕੋਈ ਬੈਰਿੰਗ ਲਾ ਲਓ ਪੈ ਗਿਆ, ਉਹ ਤਾਂ ਦੇਖੋ ਪੈਣੀ ਆ ਜੀ।
ਉਹ ਤਾਂ ਚਲੋ ਘਸਣਾ, ਉਹ ਤਾਂ ਚੱਲਣ ਦੇ ਹਿਸਾਬ ਨਾਲ ਘਸਣਾ।
ਹਾਂ ਹਾਂ ਹਾਂ, ਇਹ ਦਿੱਕਤ ਹੈ ਜੀ।
ਹੂੰ
ਜੇ ਹੁਣ ਆਪਾਂ ਸੁੱਕੇ ਹੀ ਚਲਾਈ ਜਾਵਾਂਗੇ ਜੀ ਤੇ ਉਹ ਤਾਂ ਦੇਖੋ ਮਰਨੀ ਆ ਜੀ।
ਹੂੰ। ਯਾਰ ਜੇ ਤਾਂ ਜਿਹੜੀ ਚਾਰ ਪਾਉਣ ਵਾਲੀ ਮਸ਼ੀਨ ਆ, ਜਿੰਨਾ ਮੇਰਾ ਮੰਨਣਾ ਬਈ ਚਾਰ ਪਾਉਣ ਵਾਲੀ ਮਸ਼ੀਨ ਜੇ ਸਾਰੇ ਸੀਜ਼ਨ 'ਚ ਪੰਜ ਦਿਨ ਖਤਮ ਕਰਦੀ ਆ, ਤਾਂ ਉਹ ਆਪਦੇ ਤੇ ਫਾਲਤੂ ਲੱਗੇ ਪਏ ਪੈਸੇ ਆ ਜਿਹੜੇ, ਉਹ ਬੰਦਾ ਸੋਚਦਾ ਵੀ ਇਦੋਂ ਦੋ ਲੱਖ ਮਹਿੰਗੀ ਲੈ ਲੈਂਦੇ, ਹਨਾ?
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਲੈ ਲਓ ਜੀ। ਅਸੀਂ ਮਸ਼ੀਨਾਂ ਲਿਆਂਦੀਆਂ ਤੇਰਾਂ ਤੇਰਾਂ ਲੱਖ ਦੀਆਂ।
ਹੂੰ।
ਸਾਡੇ ਮਨ ਦੇ ਵਿੱਚ ਉਦੋਂ ਸਾਡੀ ਮਸ਼ੀਨਾਂ ਬ੍ਰੇਕ ਡਾਊਨ ਦੇ, ਅਸੀਂ ਇਹ ਸੋਚੀ ਵੀ ਜੇ ਅਸੀਂ ਵੀਹ ਲੱਖ ਦੀ ਮਸ਼ੀਨ ਵੀ ਜੇ ਹੋਵੇ ਅਸੀਂ ਉਹ ਲੈ ਲਈਏ ਵੀ ਸਾਨੂੰ ਬ੍ਰੇਕ ਡਾਊਨ ਹੋਵੇ, ਨੁਕਸਾਨ ਇੰਨਾ ਕੁ ਜ਼ਿਆਦਾ ਹੋ ਗਿਆ।
ਬ੍ਰੇਕ ਡਾਊਨ ਨਾ ਪਵੇ। ਲੋਕਾਂ ਨੇ ਇਸ ਮਸਲੇ ਤੇ ਦੋ ਦੋ ਕਰੋੜ ਵੀ ਲਾਤਾ, ਦੋ ਦੋ ਕਰੋੜ ਰੁਪਈਆ ਵੀ ਲਾਤਾ, ਕਿਉਂਕਿ ਲੋਕਾਂ ਨੂੰ ਇਹ ਮਹਿਸੂਸ ਹੁੰਦਾ ਜਦੋਂ ਉਹ ਖੜਦੀ ਆ ਬਾਈ ਅੱਠ ਨੌ ਹਜ਼ਾਰ ਰੁਪਈਆ ਚ ਪਵਾਈ ਆ, ਜੇ ਸ਼ਾਮ ਨੂੰ ਇੱਕ ਚੱਲਦੀ ਮਸ਼ੀਨ ਨੇ ਦਸ ਪਾਤੇ
ਲਾਤਾ ਜੀ, ਹਾਂ ਲਾਤਾ ਜੀ, ਹਾਂ ਹਾਂਜੀ ਹਾਂ, ਹਾਂਜੀ ਹਾਂਜੀ ਹਾਂ। ਦਿਨ ਦਾ ਇੱਕ ਦਿਨ ਦਾ ਮਤਲਬ ਕਿ ਲਾ ਲਓ ਪੰਜਾਹ ਹਜ਼ਾਰ ਰੁਪਏ ਦਾ ਨੁਕਸਾਨ ਕਰ ਦਿੰਦੀ ਹੈ ਜੀ ਮਸ਼ੀਨ।
ਕਰਦੀ ਆ, ਤੇ ਜੇ ਚਾਰ ਦਿਨ ਖੜ ਗਈ ਦੋ ਲੱਖ ਦਾ ਨੁਕਸਾਨ ਆ।
ਹਾਂਜੀ ਹਾਂ,
ਜੇ ਅਗਲਾ ਉਦੋਂ ਫਿਰ ਸੋਚਦਾ ਵੀ ਲੱਖ ਰੁਪਈਆ ਵੱਧ ਲਾ ਦਿੰਦੇ, ਹਨਾ?
ਹਾਂਜੀ ਹਾਂ, ਹਾਂਜੀ ਹਾਂਜੀ ਹਾਂ। ਲਾ ਲਓ ਹੁਣ ਆਪਾਂ ਬਲੇਡਾਂ ਦੀ ਲਾ ਲਓ, ਇਹ ਜੇ ਚਾਰ ਦਿਨ ਆਪਣੀ ਮਸ਼ੀਨ ਬਲੇਡਾਂ ਕਾਰਨ ਵੱਧ ਚੱਲ ਗਈ, ਕਿੰਨਾ ਫਾਇਦਾ ਕਰਦੀ ਆਪਣਾ।
ਹੂੰ ਹੂੰ। ਆਹਾ, ਇਹ ਕੀ ਆ?
ਇਹ ਤਾਂ ਜੀ ਬੂਮ ਹੈ ਲਾ ਲਓ।
ਇਹ ਕੱਟਿਆ ਆਪਾਂ ਨੇ।
ਅੱਛਾ, ਇਹ ਬੂਮ ਵੱਢਿਆ, ਵੱਢ ਕੇ ਦਿਖਾ ਰਿਹਾ ਵੀ ਮਟਾਈ ਕਿੰਨੀ ਆ ਬੂਮ ਦੀ।
ਹਾਂਜੀ ਹਾਂ,
ਨਹੀਂ, ਆਪਾਂ ਤਾਂ ਛੋਟਾ ਕਰਨ ਖਾਤਰ ਦਿਖਾ ਵੱਡਾ ਦੀ ਇਹ,
ਨਹੀਂ ਮਟਾਏ ਨਹੀਂ ਜੀ
ਹੂੰ
ਤੇ ਇਹਨੂੰ ਕੱਟਣ ਦੀ ਸਾਨੂੰ ਬਹੁਤ ਦਿੱਕਤ ਆਈ।
ਇਹ, ਜਿਵੇਂ ਲਾ ਲਓ
ਈ ਐਨ ਏਟ ਜਿਵੇਂ ਕਹਿੰਦੇ ਨੇ ਟੈਂਪਰ ਮਾਲ ਆ, ਉਸ ਤਰ੍ਹਾਂ ਦਾ ਮਾਲ ਇਹ ਹੈਗਾ ਆਪਣਾ ਸਿਪ ਵਾਲਾ।
ਹੂੰ
ਸਿਪ ਸਿਪ ਦੇ ਜਿਹੜੇ ਸਟੀਮ ਪਾਈਪ ਹੁੰਦੇ ਨੇ, ਉਹ
ਸਟੀਮ ਪਾਈਪ ਜੀ,
ਹੂੰ
ਪਾਈਪ ਆ ਜੀ ਇਹ।
ਜਿਹੜੇ ਸਮੁੰਦਰੀ
ਇਹਦੇ ਵਿੱਚ ਕੋਈ ਜੋੜ ਨਹੀਂ।
ਹੂੰ।
ਜਹਾਜ਼ ਨੇ ਜੀ ਉਹਨਾਂ ਦੇ ਸਟੀਮ ਪਾਈਪ ਆਉਂਦੇ ਆ।
ਢਲਾਈ ਦਾ ਹੀ ਬਣਿਆ ਹੋਇਆ, ਜੋੜ ਨੀਗਾ।
ਹਾਂ ਜੀ ਹਾਂ ਜੀ, ਜੋੜ ਨਹੀਂ ਹੈਗਾ।
ਹਾਂਜੀ ਹਾਂ, ਉਹ ਸਟੀਮ ਪਾਈਪ ਜਿਹਨੂੰ ਆਪਾਂ ਕਹਿ ਦਿੰਦੇ ਆ ਜੀ।
ਹਾਂ ਜੀ,
ਇੱਕ ਆਪਣੇ ਜਿਹੜੇ ਆਮ ਪਾਈਪਾਂ ਦਾ ਹੁੰਦਾ ਜੋੜ ਹੁੰਦਾ ਹੈਵੀ, ਇਹਨੂੰ ਕੱਟਣ ਲੱਗੀ ਦੱਸ ਦਿੰਦਾ ਜੀ।
ਬਾਕੀ ਹੈਵੀ ਦੇਖੋ ਜੀ ਕਿੰਨਾ, ਡੇਢ ਸੂਤ ਮੋਟਾ ਮੋਟਾ, ਡੇਢ ਸੂਤ ਦੋ ਸੂਤ ਦੀ ਪਲੇਟ ਹੈ ਲਾ ਲਓ ਮੋਟੀ।
ਹੂੰ।
ਹਾਂਜੀ ਹਾਂ,
ਤੇ ਇੱਕ ਮੈਨੂੰ ਹੁਣ ਗੱਲ ਇਹ ਵੀ ਮੁਕਾ ਦੇ ਹੁਣ, ਇਹ ਕਿੰਨੇ ਕੁ ਦੀ ਆਊਗੀ ਜੇ ਇੱਕ ਜ਼ਿਮੀਦਾਰ ਨੇ ਤੁਹਾਡੇ ਤੋਂ ਖਰੀਦਣੀ ਹੈ ਤਾਂ ਕਿੰਨੇ ਦੀ ਆਊਗੀ ਇਹ ਮਸ਼ੀਨ?
ਜੇ ਤਾਂ ਆਪਾਂ ਜੀ ਇਹ ਮਸ਼ੀਨ ਲੈਂਦੇ ਹਾਂ ਫੋਰ ਰੋ ਜਪਾਨ ਵਾਲੀ, ਇਹ ਪੈ ਜੂਗੀ ਜੀ ਸਾਢੇ ਤੇਰਾਂ ਲੱਖ ਦੀ ਜੀ।
ਜੀ?
ਠੀਕ ਆ।
ਤੇ ਦੂਸਰੀ ਮਸ਼ੀਨ ਪੈ ਜੂਗੀ ਜੀ, ਕੋਰੀ ਵਾਲੀ ਪੈ ਜੂਗੀ ਜੀ ਫਾਈਬਰ, ਉਹ ਤੇਰਾਂ ਲੱਖ ਦੀ।
ਕੋਰੀਆ ਵਾਲੀ। ਅੱਛਾ, ਉਹਦੇ ਚ ਲੱਖ ਪੰਜਾਹ ਹਜ਼ਾਰ ਰੁਪਈਆ ਘੱਟ ਜੂ ਤੇ ਇੱਕ ਰੋ ਵੱਧ ਜੂ,
ਹਾਂਜੀ ਹਾਂ, ਸਾਈਜ਼ ਵੀ ਹਾਂ, ਸਾਈਜ਼ ਹਾਂ, ਇੱਕ ਰੋਹ ਵੱਧ ਜੂਗਾ ਜੀ ਉਹ 'ਚ, ਪੰਜਾਹ ਹਜ਼ਾਰ ਘੱਟ ਜੂ, ਰੋਹ ਵੱਧ ਜੂ।
ਰੋ ਵੱਧ ਜੂਗਾ ਤੇ ਇਹਦੇ ਚ ਇੱਕ ਰੋ ਘਟ ਜੂਗਾ ਤੇ ਰੋਗ ਵੀ ਕਈ ਘਟ ਜਾਣਗੇ।
ਹਾਂਜੀ ਹਾਂ, ਹਾਂਜੀ ਹਾਂ। ਰੋਗ ਤਾਂ ਬਹੁਤ ਜ਼ਿਆਦਾ ਘਟਦੇ ਨੇ ਜੀ। ਲਾ ਲਓ ਉਹਦੇ ਮੁਕਾਬਲੇ ਆਪਣੀ ਮਸ਼ੀਨ ਸੀਨ ਦੇ ਵਿੱਚ
ਹੈਂ।
ਇਹ ਜੀ ਬੇਸ ਮਾਡਲ ਹੈ, ਇਹ
ਮੋਟਾ ਹਿਸਾਬ ਹੈ।
ਹੂੰ
ਬੇਸ ਮਾਡਲ ਹੈ। ਇਹਦੇ ਉੱਪਰ ਵੀ ਮਾਡਲ ਪਏ ਨੇ, ਉਹ ਆਪਾਂ ਲੈ ਕੇ ਫੇਰ ਆਵਾਂਗੇ ਜਦੋਂ ਫਿਊਚਰ 'ਚ ਲੋੜ ਪਊਗਾ ਉਹਨੂੰ।
ਹੂੰ
ਮੰਨ ਕੇ ਜੇ ਆਪਾਂ ਡੇਢ ਕਰੋੜ ਦੋ ਕਰੋੜ ਦੀਆਂ ਮਸ਼ੀਨਾਂ ਆਪਣੇ ਕਲਾਸ ਕਲਾਸ ਕੰਪਨੀ ਦੀਆਂ ਮਸ਼ੀਨਾਂ ਹੁੰਦੀਆਂ ਨੇ, ਉਹਦੇ ਕੰਪੇਅਰ ਤੇ ਮਸ਼ੀਨਾਂ ਆਪਣੇ ਕੋਲ ਹੈਗੀਆਂ ਨੇ।
ਹੂੰ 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 ਹੂੰ
ਇਸ ਤੋਂ ਅੱਗੇ ਜੀ ਰੂਟਰ ਲੱਗਦੇ ਨੇ, ਉਹਨੂੰ ਦਾਣਾ ਫੁੱਲ ਕ੍ਰੈਸ਼ ਕਰਕੇ ਫੁੱਲ ਗ੍ਰਾਈਂਡ ਕਰਕੇ ਫੇਰ ਉਹ ਤੋੜਦੇ ਨੇ।
ਹੂੰ
ਉੱਥੇ ਦਾ ਗ੍ਰਾਈਂਡ ਹੋਣੀ ਹੋਣੇ ਨੇ, ਉਰੇ ਆ ਕੇ ਫੇਰ ਹੋਣੇ ਨੇ।
ਅੱਛਾ ਅੱਛਾ, ਉਹ ਗਾਂਹ ਆਊਗਾ।
ਬੂਮ ਦੇ ਵਿੱਚ ਸਿਸਟਮ ਲੱਗਾ ਜੀ ਉਹ। ਹਾਂਜੀ, ਉਹ ਫਿਊਚਰ 'ਚ ਆਊਗਾ ਜੀ, ਜੇ ਆਪਾਂ ਨੂੰ ਕੋਈ ਕਹੂਗਾ ਆਪਾਂ ਮੰਗਾਵਾਂਗੇ।
ਹਾਂਜੀ ਹਾਂ,
ਫਿਲਹਾਲ ਇਹਨੂੰ ਚੱਲਦੀ ਦੇਖਦੇ ਹਾਂ,
ਹਾਂਜੀ ਹਾਂਜੀ
ਆਪਾਂ ਜਾ ਕੇ ਦੇਖ ਕੇ ਆਏ ਜੀ ਸਾਰਾ ਕੁਝ।
ਫਿਲਹਾਲ ਇਹਨੂੰ ਪ੍ਰੀਤ ਚੱਲਦੀ ਚੈੱਕ ਕਰਦੇ ਹਾਂ ਵੀ ਕੀ ਕਹਿੰਦੀ ਹੈ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ,
ਤੇ ਨੰਬਰ ਸਕਰੀਨ ਤੇ ਦਿਸ ਰਿਹਾ ਜੀ ਕਲਾਸ ਵਾਲਿਆਂ ਦਾ, ਮੁੰਡਿਆਂ ਦਾ, ਤੇ ਕੰਮ ਜੀ ਕਲਾਸ ਹੀ ਆ, ਹਨਾ ਪ੍ਰੀਤ?
ਹਾਂਜੀ ਹਾਂ।
ਉਹ ਸਿੱਧੂ ਦਾ ਗੀਤ ਨਹੀਂ ਹਨਾ, ਕੰਮ ਕੰਮ ਤੇ ਗੱਡੀ ਰੱਖੇ।
ਹਾਂਜੀ ਹਾਂਜੀ ਉਸੇ ਨੂੰ ਨਾਮ ਨਾਮ ਉਸੇ ਨਾਲ ਹੀ।
ਆਪਣਾ ਗੋਤ ਵੀ ਸਿੱਧੂ ਹੀ ਹੈ ਜੀ।
ਅੱਛਾ, ਤਾਂ ਹੀ ਜੀ ਕਲਾਸ। ਫਿਰ ਇਹ ਸਿੱਧੂ ਤੋਂ ਦੇਖ ਕੇ ਰੱਖਿਆ ਜੀ ਕਲਾਸ।
ਨਹੀਂ ਜੀ ਜੀ ਕਲਾਸ ਆਈ ਨਹੀਂ ਰੱਖਿਆ ਜੀ ਆਪਾਂ।
ਹਾਂ
ਜਿੱਦਾਂ ਮੰਨ ਕੇ ਸਾਡੇ ਕੰਮ ਸਾਰੇ ਕਾਹਲੀ ਚ ਹੋਏ ਨੇ
ਮਤਲਬ ਆਪਣੀ ਕੁਆਲਿਟੀ ਨੂੰ।
ਹਾਂ
ਤੇ ਸਾਡੇ ਗਾਣਾ ਚੱਲਦਾ ਜਾਂਦਾ ਤੀ ਜੀ ਕਲਾਸ। ਇੱਕ ਤਾਂ ਕਲਾਸ ਕੰਪਨੀ ਦਾ ਨਾਮ ਆ ਜਿਹੜੀ ਬਹੁਤ ਤਕੜੀ ਮਸ਼ੀਨਾਂ ਬਣਾਉਂਦੀ ਹੈ।
ਹੂੰ
ਇੱਕ ਤਾਂ ਕਾਰਨ ਉਹ ਹੋ ਗਿਆ ਵੀ ਆਪਾਂ ਕਲਾਸ ਦੇ ਬਰੋਬਰ ਦੀ ਮਸ਼ੀਨ ਆਪਣੀ, ਆਪਾਂ ਤਾਂ ਇਹ ਮਸ਼ੀਨ ਦਾ ਨਾਮ ਰੱਖਿਆ ਜੀ ਕਲਾਸ।
ਹੂੰ
ਹਾਂਜੀ ਹਾਂ,
ਹੂੰ
ਤੇ ਇੱਕ ਸਿੱਧੂ ਮੂਸੇਵਾਲੇ ਦਾ ਗਾਣਾ ਚੱਲਦਾ ਸੀ ਮੌਕੇ ਤੇ ਜਿਹੜੀ ਗੱਲ ਔੜ ਗਈ ਆਪਾਂ ਨੇ ਉਹ ਰੱਖਤਾ।
ਬਸ ਜੀ ਕਲਾਸ ਰੱਖਦਾ
ਹਾਂਜੀ ਹਾਂ।
ਹਾਂਜੀ ਹਾਂ। ਜੀ ਕਲਾਸ ਬਾਕੀ ਕੁਆਲਿਟੀ ਲਾ ਲਓ, ਜੀ ਕਲਾਸ ਜਿਵੇਂ ਆਪਾਂ ਹਾਈ ਫਾਈ ਕਹਿ ਦਿੰਦੇ ਆ, ਉਹਨੂੰ ਸੋਚ ਕੇ ਰੱਖ ਲਿਆ।
ਵੇ, ਕਮਾਲ ਕਰਤਾ ਜੀ ਕਲਾਸ ਵਾਲਿਆਂ। ਹੂੰ
ਕੁਛ ਗਾਣਾ ਚੱਲਦਾ ਇਹਨਾਂ ਦੀ, ਬਸ ਉਹਦੀ ਨਾਮ ਰੱਖ ਲਿਆ।
ਹੂੰ ਸਿਰਾ ਸਿਰਾ ਵੀ ਗੱਲਬਾਤ ਨੰਬਰ ਜੀ ਕਲਾਸ ਵਾਲਿਆਂ ਦਾ।
ਗੱਡੀ ਜਾ ਰਹੀ ਸੀ ਅਸੀਂ ਇਕੱਠੇ। ਹਾਂਜੀ ਹਾਂ, ਹਾਂਜੀ ਹਾਂ। ਕਹਿਣ ਦਾ ਮਤਲਬ ਕੋਈ ਸਰਵਿਸ ਦੀ ਕੋਈ ਦਿੱਕਤ ਨਹੀਂ ਆਈ, ਚਾਹੇ ਅੱਜ ਤੋਂ ਚਾਹੇ ਦੋ ਸੌ ਕਿਲੋਮੀਟਰ ਮਸ਼ੀਨ ਚੱਲਦੀ ਹੈ।
ਬਸ ਯਾਰ ਜੀ ਕਲਾਸ ਦਾ ਨੰਬਰ ਨਾ ਡਬੋ ਦੇਣਾ ਜੇ ਤੁਸੀਂ ਸਰਵਿਸ ਦਾ ਫੋਨ ਨਾ ਚੱਕਿਆ ਤਾਂ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਲਾ ਲਓ।
ਹੁਣ ਇਹ ਜੀ ਕਲਾਸ ਦੀ ਇੱਜ਼ਤ ਦਾ ਸਵਾਲ ਆ, ਹੁਣ ਇਹ ਸਿੱਧੂਆਂ ਦੀ ਇੱਜ਼ਤ ਦਾ ਸਵਾਲ ਆ, ਹੁਣ ਇਹ ਸਰਦਾਰਾਂ ਦੀ ਇੱਜ਼ਤ ਦਾ ਸਵਾਲ ਆ, ਪੰਜਾਬੀਆਂ ਦੀ ਇੱਜ਼ਤ ਦਾ ਸਵਾਲ ਆ, ਨੌਜਵਾਨਾਂ ਦੀ ਇੱਜ਼ਤ, ਹੁਣ ਇਹ ਬਹੁਤ ਕੁਛ ਹੈ।
ਹਾਂਜੀ ਹਾਂ, ਹਾਂਜੀ ਹਾਂ,
ਠੀਕ ਹੈ ਕਿ ਨਹੀਂ? ਤਾਂ ਹੁਣ ਜੀ ਕਲਾਸ ਤਾਂ ਫਿਰ ਜੀ ਕਲਾਸ ਹੀ ਹੋਣਾ ਚਾਹੀਦਾ, ਠੀਕ ਹੈ ਕਿ ਨਹੀਂ?
ਹਾਂਜੀ ਹਾਂ। ਨਹੀਂ, ਟੋਪ ਆ ਜੀ।
ਤੇ ਕਰਨਗੇ ਮੁੰਡੇ ਯਾਰ, ਉਮੀਦ ਵੀ ਆ, ਤੇ ਦੁਆਵਾਂ ਵੀ ਦਿਓ, ਜਿਉਂਦੇ ਰਹੋ।